ਤਾਂ ਪੰਜਾਬੀ ਇੰਡਸਟਰੀ ਦੇ ਨਾਮੀ ਕਲਾਕਾਰ ਰਾਜਵੀਰ ਜਵੰਦਾ ਨੂੰ ਅੱਜ ਪੂਰੀ ਇੰਡਸਟਰੀ ਤੇ ਪੂਰੇ ਪੰਜਾਬ ਨਿਵਾਸੀਆਂ ਦੇ ਵੱਲੋਂ ਜਿਹੜੀ ਆ ਅੰਤਿਮ ਵਿਦਾਈ ਦਿੱਤੀ ਗਈ ਹੈ। ਪਰ ਅ, ਸਵਾਲ ਬਹੁਤ ਸਾਰੇ ਨੇ, ਉਹਨਾਂ ਦੇ ਵਿੱਚ ਇੱਕ ਬਹੁਤ ਜਿਹੜਾ ਵੱਡਾ ਤੇ ਅਹਿਮ ਸਵਾਲ ਆ, ਅਸੀਂ ਦੱਸਦੇ ਹਾਂ ਕਿ ਰਾਜਵੀਰ ਜਵੰਦਾ ਇੱਕ ਚੜ੍ਹਦੀ ਜਵਾਨੀ ਵਾਲਾ ਆਰਟਿਸਟ ਸੀ, ਉਹ ਆਣਾ ਹੀ ਜਿਹੜਾ ਮੌਤ ਮਾਰਿਆ ਗਿਆ। ਉਸ ਦੀ ਮੌਤ ਦੇ ਪਿੱਛੇ ਦਾ ਜਿਹੜਾ ਕਾਰਨ ਹੈ, ਕਿਸ ਨੂੰ ਜ਼ਿੰਮੇਵਾਰ ਮੰਨਦੇ ਆ? ਅ, ਬਹੁਤ ਸਾਰੇ ਲੋਕਾਂ ਦੇ ਇਹ ਵੀ ਸਵਾਲ ਨੇ ਕਿ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਦੇ ਕਾਰਨ ਜਿਹੜੀ ਰਾਜਵੀਰ ਜਵੰਦਾ ਦੀ ਉਹ ਮੌਤ ਹੋਈ ਹੈ। ਤਾਂ ਇਹਨਾਂ ਅਵਾਰਾ ਪਸ਼ੂਆਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਾਂ ਫਿਰ ਅ, ਜਿਸ ਇਲਾਕੇ ਦੇ ਵਿੱਚ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ ਹੈ ਪੰਜੌਰ ਤੇ ਬੱਦੀ ਰੋਡ ਦੇ ਉੱਪਰ, ਉੱਥੇ ਦਾ ਜਿਹੜਾ ਪ੍ਰਸ਼ਾਸਨ ਆ ਉਹਨਾਂ ਦੇ ਵੱਲੋਂ ਕਿਉਂ ਜਿਹੜੀ ਨਕੇਲ ਨਹੀਂ ਪਾਈ ਗਈ? ਜੇਕਰ ਉੱਥੇ ਕੋਈ ਪੁਖਤਾ ਪ੍ਰਬੰਧ ਹੁੰਦੇ ਜਾਂ ਐਂਬੂਲੈਂਸ ਦਾ ਜਾਂ ਫਿਰ ਜਿਹੜੇ ਅਵਾਰਾ ਪਸ਼ੂ ਫਿਰਦੇ ਨੇ ਉਹਨਾਂ ਨੂੰ ਲੈ ਕੇ, ਤਾਂ ਹੋ ਸਕਦਾ ਰਾਜਵੀਰ ਜਵੰਦਾ ਸਾਡੇ ਵਿੱਚ ਤੋਂ ਅੱਜ ਇਸ ਤਰ੍ਹਾਂ ਨਾ ਜਾਂਦੇ। ਤਾਂ ਬਹੁਤ ਸਾਰੇ ਸਵਾਲ ਨੇ, ਇਹਨਾਂ ਸਾਰੇ ਸਵਾਲਾਂ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਅ, ਮੌਜੂਦ ਰਹਿਣਗੇ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਟੰਡਿਆੜ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਸਾਰਾ ਵਾਕਿਆ ਹੋਇਆ, ਇਹਦੇ ਵਿੱਚ ਮੇਨ ਜਿਹੜਾ ਜ਼ਿੰਮੇਵਾਰ ਉਹ ਕੌਣ ਹੈ, ਆਖਿਰ ਕਿਸ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਅਵਾਰਾ ਪਸ਼ੂਆਂ ਨੂੰ ਰੋਡ ਤੋਂ ਹਟਾਉਣ ਦੇ ਲਈ। ਇਹ ਸਾਰਾ ਮਸਲਾ ਅ, ਕਿਸ ਤਰ੍ਹਾਂ, ਆਓ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਜਗਤਾਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਮੌਕਾ ਦਿੱਤਾ ਤੁਸੀਂ ਇਸ ਮੁੱਦੇ ਤੇ, ਜਿਹੜਾ ਇੱਕ ਬੜਾ ਅਹਿਮ ਮੁੱਦਾ ਹੈ ਗੁਰਦੀਪ ਜੀ। ਇਹ ਪੂਰੇ ਭਾਰਤ ਦੇ ਵਿੱਚ ਹਰ ਸਾਲ ਤਕਰੀਬਨ ਚਾਰ ਲੱਖ ਅੱਸੀ ਹਜ਼ਾਰ ਸੜਕ ਹਾਦਸੇ ਹੁੰਦੇ ਆ ਅਵਾਰਾ ਪਸ਼ੂਆਂ ਕਰਕੇ, ਤੇ ਜਿਨ੍ਹਾਂ ਦੇ ਵਿੱਚੋਂ ਤਕਰੀਬਨ ਇੱਕ ਲੱਖ ਪੈਂਤੀ ਹਜ਼ਾਰ ਲੋਕ ਆਪਣੀ ਜਾਨ ਤੋਂ ਹੱਥ ਧੋ ਬੈਠਦੇ ਆ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ
ਪੀਜੀਆਈ ਦੇ ਵਿੱਚ ਆਪਾਂ ਜੇ ਚੱਲ ਜਾਈਏ ਤਾਂ ਪੀਜੀਆਈ ਦੇ ਵਿੱਚ ਕੌਮਾਂ ਦੇ ਵਿੱਚ ਤਕਰੀਬਨ ਡੇਢ ਸੌ ਨੌਜਵਾਨ ਉਹ ਪਿਆ।
ਬਿਲਕੁਲ
ਆ ਪਿਛਲੇ ਦਿਨ ਹੀ ਮੈਂ ਪੀਜੀਆਈ ਜਾ ਕੇ ਆਇਆ ਤੇ ਉੱਥੇ ਅੰਬਾਲਾ ਦਾ ਇੱਕ ਨੌਜਵਾਨ ਹੈ, ਮੋਟਰਸਾਈਕਲ ਤੇ ਜਾ ਰਿਹਾ ਸੀ, ਸਾਹਮਣੇ ਇੱਕਦਮ ਢੱਠਾ ਆ ਗਿਆ, ਢੱਠੇ ਦੇ ਵਿੱਚ ਮੋਟਰਸਾਈਕਲ ਵੱਜਿਆ, ਡਿੱਗ ਗਿਆ, ਉਹਨੇ ਹੈਲਮਟ ਨਹੀਂ ਪਾਇਆ ਸੀ, ਸਿਰ ਥੱਲੇ ਵੱਜਿਆ ਔਰ ਕੌਮਾ 'ਚ ਪਿਆ।
ਜੀ, ਜੀ, ਬਿਲਕੁਲ
ਵਿਆਹ ਨੂੰ ਅਜੇ ਉਹਦੇ ਦਸ ਦਿਨ ਹੋਏ ਸੀ, ਮਿਲਣ ਆਏ ਸੀ ਸਹੁਰਾ ਪਰਿਵਾਰ ਵਾਲੇ ਆਪਣੀ ਕੁੜੀ ਨੂੰ, ਤੇ ਉਹਨਾਂ ਦੇ ਲਈ ਉਹ ਸਮੋਸੇ ਲੈਣ ਚੱਲਿਆ ਸੀ, ਸਮੋਸੇ ਲੈਣ ਗਿਆ ਹੀ, ਮੁੜ ਕੇ ਵਾਪਸ ਨਹੀਂ ਆਇਆ।
ਜੀ, ਜੀ,
ਪੀਜੀਆਈ ਦੇ ਵਿੱਚ ਕੋਮਾ 'ਚ ਪਿਆ, ਉਮੀਦ ਹੀ ਨਹੀਂ ਹੈਗੀ ਕਿ ਉਹ ਮੁੰਡਾ ਕੋਮਾ ਤੋਂ ਬਾਹਰ ਆ ਜੇ, ਬ੍ਰੇਨ ਡੈਡ ਵਾਲੀ ਕੰਮ ਆ ਉਹਦਾ, ਪਰ ਉਹਦਾ ਇਹ ਹੈ ਵੀ ਬਾਕੀ ਸਰੀਰ ਚੱਲ ਰਿਹਾ।
ਬਿਲਕੁਲ
ਰਾਜਵੀਰ ਜਵੰਦਾ ਜਿਹੜਾ ਸਾਡਾ ਪੰਜਾਬੀ ਗਾਇਕ ਭਰਾ ਸੀ, ਸੋਹਣਾ ਸੁਨੱਖਾ ਗੱਭਰੂ ਸੀ, ਪੱਗ ਦਾ ਸਟਾਈਲ, ਗਲ 'ਚ ਪਾਇਆ ਹੋਇਆ ਕੈਂਠਾ।
ਬਿਲਕੁਲ ਬਿਲਕੁਲ
ਜਦੋਂ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦਾ ਸੀ ਗੁਰਦੀਪ, ਅਸੀਂ ਵੀ ਉੱਥੇ ਪੰਜਾਬੀ ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀਗੇ ਤੇ ਸਾਡੇ ਤੋਂ ਮਤਲਬ ਛੋਟਾ ਸੀ ਇਹ ਰਾਜਵੀਰ ਜਵੰਦਾ। ਉੱਨੀ ਸੌ ਪਚਾਨਵੇਂ ਦਾ ਦਾ ਬਰਥ ਹੈ ਰਾਜਵੀਰ ਜਵੰਦਾ ਦਾ ਤੇ ਸਾਡਾ ਬਰਥ ਉੱਨੀ ਸੌ ਉਨਾਸੀ ਦਾ ਹੈ, ਤੇ ਇਹ ਛੋਟਾ ਸੀ ਸਾਡੇ ਤੋਂ।
ਬਿਲਕੁਲ
ਇਹ ਤੇ ਕਮਰ ਗਰੇਵਾਲ ਦੋਨੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਹਮਣੇ ਇੱਕ ਚਵਾਰਾ ਪੈਟਰੋਲ ਪੰਪ ਹੈ, ਪੈਟਰੋਲ ਪੰਪ ਦੇ ਉੱਪਰ ਪਿਛਲੇ ਪਾਸੇ ਇੱਕ ਚਵਾਰਾ ਬਣਿਆ, ਉਸ ਚਵਾਰੇ ਤੇ ਰਾਜਵੀਰ ਜਵੰਦਾ ਤੇ ਕੰਵਰ ਗਰੇਵਾਲ ਦੋਨੋਂ ਰਹਿੰਦੇ ਹੁੰਦੇ ਸੀ।
ਜੀ, ਬਿਲਕੁਲ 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 ਬਿਲਕੁਲ।
ਸਾਡੇ ਕਈ ਦੋਸਤ ਇਹਨਾਂ ਕੋਲ ਜਾਂਦੇ ਹੁੰਦੇ ਸੀ, ਕਿਉਂਕਿ ਉਦੋਂ ਨਾ ਤਾਂ ਕੰਵਰ ਗਰੇਵਾਲ ਮਸ਼ਹੂਰ ਸੀ ਗਾਣ 'ਚ ਤੇ ਨਾ ਹੀ ਰਾਜਵੀਰ ਜਵੰਦਾ, ਦੋਨੋਂ ਸਟੂਡੈਂਟ ਸੀਗੇ, ਮਿਊਜ਼ਿਕ ਨਾਲ ਰਿਲੇਟਡ ਸਟੂਡੈਂਟ ਸੀਗੇ।
ਜੀ। ਬਿਲਕੁਲ। ਜੀ।
ਕੰਵਰ ਗਰੇਵਾਲ ਥੋੜਾ ਸੀਨੀਅਰ ਸੀਗਾ ਤੇ ਰਾਜਵੀਰ ਜਵੰਦਾ ਜੂਨੀਅਰ ਸੀਗਾ।
ਜੀ।
ਰਾਜਵੀਰ ਜਵੰਦਾ ਸ਼ੁਰੂ ਤੋਂ ਹੀ ਸ਼ਾਂਤੀ ਪਸੰਦ ਸੀ, ਚੁੱਪ ਜਿਹਾ ਰਹਿਣ ਵਾਲਾ ਮੁੰਡਾ ਸੀਗਾ ਔਰ ਇਹ ਇੱਕੋ ਗੱਲ ਕਹਿੰਦਾ ਹੁੰਦਾ ਸੀ, ਯਾਰ ਸੰਗੀਤ ਦੇ ਵਿੱਚ ਕਾਮਯਾਬ ਹੋਣਾ, ਇੱਕ ਸਾਲ ਮੈਂ ਆਹ ਦੇਖਣਾ, ਜੇ ਨਾ ਇਸ ਸਾਲ ਕਾਮਯਾਬ ਹੋਇਆ ਤਾਂ ਅਗਲੇ ਸਾਲ ਮੈਂ ਕੋਈ ਨੌਕਰੀ ਜੁਆਇਨ ਕਰ ਲੈਣੀ ਹੈ।
ਬਿਲਕੁਲ। ਜੀ।
ਇਸੇ ਕਰਕੇ ਮਿਹਨਤ ਕਰਦਾ ਕਰਦਾ ਪੰਜਾਬ ਪੁਲਿਸ ਦੀ ਨੌਕਰੀ ਜੁਆਇਨ ਕਰ ਲੈਂਦਾ।
ਬਿਲਕੁਲ।
ਫਿਰ ਪਰਮਾਤਮਾ ਇਹਦੀ ਬਾਂਹ ਫੜਦਾ ਹੈ, ਇਹਦੇ ਗਾਣੇ ਚੱਲ ਜਾਂਦੇ ਨੇ ਤੇ ਅਖੀਰ ਰਾਜਵੀਰ ਜਵੰਦਾ ਸਟਾਰ ਗਾਇਕ ਬਣ ਜਾਂਦਾ ਹੈ।
ਬਿਲਕੁਲ।
ਔਰ ਕੰਵਰ ਗਰੇਵਾਲ ਵੀ ਸੂਫੀ ਗਾਇਕੀ ਦੇ ਵਿੱਚ ਪੂਰਾ ਨਾਂ ਕਮਾ ਲੈਂਦਾ।
ਬਿਲਕੁਲ।
ਤਾਂ ਹੀ ਕੱਲ ਜਦੋਂ ਪੋਸਟਮਾਰਟਮ ਹੋਇਆ ਨਾ ਰਾਜਵੀਰ ਜਵੰਦਾ ਦਾ ਫੇਸ ਛੇ ਦੇ government ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ ਦੇ ਵਿੱਚ, ਉਸ ਸਮੇਂ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਲੈ ਕੇ ਗਿਆ ਕੰਵਰ ਗਰੇਵਾਲ ਤੇ ਉਹਦੇ ਚਿਹਰੇ ਤੋਂ ਪੜਿਆ ਜਾ ਸਕਦਾ ਸੀ ਸਾਫ਼ ਕਿ ਪੰਜਾਬੀ ਯੂਨੀਵਰਸਿਟੀ 'ਚ ਬਿਤਾਏ ਹੋਏ ਉਹਨਾਂ ਦੇ ਤਿੰਨ ਚਾਰ ਸਾਲ ਇੱਕੋ ਚਵਾਰੇ 'ਚ ਇਕੱਠੇ ਰਹੇ, ਛੋਟੇ ਜਿਹੇ ਚਵਾਰੇ 'ਚ, ਉਹ ਗੱਲਾਂ ਮਤਲਬ ਉਹਦੇ ਚਿਹਰੇ 'ਚ ਪੜੀਆਂ ਜਾ ਜਾਂਦੀਆਂ ਸੀ।
ਬਿਲਕੁਲ। ਜੀ। ਬਿਲਕੁਲ। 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 ਜੀ।
ਚਿੱਟਾ ਉਹਨੇ ਕੰਵਰ ਗਰੇਵਾਲ ਨੇ ਪਰਨਾ ਬੰਨਿਆ ਸੀ, ਸਿਰ ਤੇ ਪਟਕਾ, ਮਤਲਬ ਉਹਨੂੰ ਦੇਖ ਕੇ ਲੱਗ ਰਿਹਾ ਸੀ ਕਿ ਕੰਵਰ ਗਰੇਵਾਲ ਦੇ ਦਿਲ ਦੇ ਵਿੱਚ ਉਹ ਗੱਲਾਂ ਸਾਰੀਆਂ ਆ ਰਹੀਆਂ ਹੋਣਗੀਆਂ।
ਬਿਲਕੁਲ। ਬਿਲਕੁਲ।
ਹੁਣ ਗੱਲ ਇੱਥੇ ਆ ਗਈ ਕਿ ਰਾਜਵੀਰ ਜਵੰਦਾ ਦੀ ਮੌਤ ਦਾ ਕਾਰਨ ਕੀ ਬਣਿਆ।
ਬਿਲਕੁਲ।
ਨੈਚੁਰਲ ਲੈ ਕੇ ਮੋਟਰਸਾਈਕਲ ਤੇ ਜਾ ਰਿਹਾ ਸੀ ਰਾਜਵੀਰ ਜਵੰਦਾ।
ਜੀ।
ਮੋਟਰਸਾਈਕਲ ਤੇਰਾਂ ਚੌਦਾਂ ਲੱਖ ਦਾ B M W ਦਾ।
ਬਿਲਕੁਲ।
ਤੇਰਾਂ ਚੌਦਾਂ ਲੱਖ ਵਾਲੇ ਮੋਟਰਸਾਈਕਲ ਦੀ ਸਪੀਡ ਗੁਰਦੀਪ ਜੀ ਆਮ ਆਪਾਂ ਨੂੰ ਪਤਾ ਹੈ ਕਿ ਸੱਠ ਸੱਤਰ ਤੋਂ ਤਾਂ ਸਟਾਰਟ ਹੁੰਦੀ ਹੈ, ਡੇਢ ਸੌ ਤੱਕ ਇਹ ਜਾਂਦੇ ਨੇ ਮੋਟਰਸਾਈਕਲ।
ਜਾਂਦੇ। ਬਿਲਕੁਲ।
ਤੇ ਗੱਡੀਆਂ ਤਾਂ ਆ ਗਈਆਂ ਸਾਡੇ ਦੇਸ਼ ਦੇ ਵਿੱਚ, ਜਾਪਾਨ ਵਾਲੀਆਂ, ਅਮਰੀਕਾ ਵਾਲੀਆਂ, ਕੈਨੇਡਾ ਵਾਲੀਆਂ, ਪਰ ਟ੍ਰੈਫਿਕ ਰੂਲ ਇੱਥੇ ਇਹ ਨਹੀਂ ਪਤਾ ਲੱਗਦਾ।
ਬਿਲਕੁਲ।
ਤੁਸੀਂ ਸਾਹਮਣੇ ਜਾ ਰਹੇ ਹੋ, ਮੂਹਰੇ ਇੱਕ ਰਿਕਸ਼ੇ ਵਾਲਾ ਇੱਕ ਮਿੰਟ 'ਚ ਹੱਥ ਕੱਢ ਦਿੰਦਾ, ਤੁਹਾਡੇ ਕੱਟ ਮਾਰਦਾ।
ਬਿਲਕੁਲ।
ਸਾਹਮਣੇ ਕੋਈ ਲੇਡੀ ਜਾ ਰਹੀ ਹੈ ਸਕੂਟੀ ਤੇ, ਉਹਨੇ ਇੰਡੀਕੇਟਰ ਵੀ ਨਹੀਂ ਲਾਣਾ, ਪੈਰ ਲਾ ਕੇ ਇੱਕਦਮ ਕੱਟ ਮਾਰ ਦੇਣਾ, ਉੱਥੇ ਤੁਸੀਂ ਢੂਈ ਪਰਨੇ ਪਾਓਗੇ।
ਜੀ। ਬਿਲਕੁਲ। ਬਿਲਕੁਲ।
ਸਾਡੇ ਦੇਸ਼ ਦੇ ਵਿੱਚ ਟ੍ਰੈਫਿਕ ਨਿਯਮਾਂ ਦਾ ਕੁਝ ਇੱਲ ਤੋਂ ਕੁੱਕੜ ਨਹੀਂ ਸਿਖਾਇਆ ਜਾਂਦਾ।
ਬਿਲਕੁਲ।
ਜੇ ਬੱਚਿਆਂ ਨੂੰ ਨਰਸਰੀ ਕਲਾਸ ਤੋਂ ਲੈ ਕੇ ਹੀ ਪੜ੍ਹਾਈ ਕਰਵਾਈ ਜਾਵੇ ਟ੍ਰੈਫਿਕ ਨਿਯਮਾਂ ਦੀ, ਤਾਂ ਇਹ ਆਪਣੇ ਜਿਹੜੇ ਹਾਦਸੇ ਹੁੰਦੇ ਨੇ ਨਾ ਆਏ ਸਾਲ ਪੰਜ ਲੱਖ ਤੇ ਜਿਨ੍ਹਾਂ 'ਚ ਦੋ ਲੱਖ ਦੇ ਤਕਰੀਬਨ ਲੋਕ ਮਰਦੇ ਐ, ਇਹਨਾਂ ਦੀ ਜਾਨ ਬਚੇ।
ਬਿਲਕੁਲ। ਬਿਲਕੁਲ।
ਸਾਡੇ ਸਭ ਤੋਂ ਵੱਡੀ ਕਮੀ ਹੈ ਟ੍ਰੈਫਿਕ ਨਿਯਮਾਂ ਦੀ।
ਬਿਲਕੁਲ।
ਕਈ ਜ਼ਿਲ੍ਹਿਆਂ ਤੇ ਹੁਣ ਰੇਡਾਂ ਪਈਆਂ ਸੀਗੀਆਂ।
ਜੀ।
ਮਾਨਸਾ ਜ਼ਿਲ੍ਹੇ ਦੇ ਦਫ਼ਤਰ ਦੀ ਇੱਕ ਘਟਨਾ ਸਾਹਮਣੇ ਆਈ ਸੀ, ਇੱਕ ਬੰਦੇ ਦੀਆਂ ਦੋਏ ਬਾਹਾਂ ਨਹੀਂ ਹੈਗੀਆਂ, ਉਹਦਾ ਡਰਾਈਵਿੰਗ ਲਾਇਸੈਂਸ ਬਣਾਤਾ। ਅੱਜ ਤੁਸੀਂ ਪੈਸੇ ਦੇ ਦਿਓ ਪੰਜ ਹਜ਼ਾਰ ਰੁਪਈਆ, ਭਾਵੇਂ ਤੁਹਾਡੀਆਂ ਦੋਏ ਅੱਖਾਂ ਨਹੀਂ, ਤੁਹਾਡਾ ਡਰਾਈਵਿੰਗ ਲਾਇਸੈਂਸ ਬਣ ਕੇ ਘਰੇ ਆ ਜਾਏਗਾ।
ਬਿਲਕੁਲ। ਕਰਿਆ ਜਾਏਗਾ। ਬਿਲਕੁਲ।
ਐਡੀ ਹਨੇਰਗਰਦੀ ਹੈ ਸਾਡੇ ਪ੍ਰਸ਼ਾਸਨ ਦੇ ਵਿੱਚ ਕਿ ਇੱਥੇ ਪੈਸੇ ਦੇ ਨਾਲ ਤੁਸੀਂ ਉਸ ਬੰਦੇ ਦਾ ਡਰਾਈਵਿੰਗ ਲਾਇਸੈਂਸ ਬਣਾ ਸਕਦੇ ਹੋ ਜਿਹਦੇ ਦੋਏ ਲੱਤਾਂ ਨਹੀਂ, ਦੋਏ ਬਾਹਾਂ ਨਹੀਂ।
ਬਿਲਕੁਲ। ਬਿਲਕੁਲ।
ਪੈਸਾ ਹੋਣਾ ਚਾਹੀਦਾ ਬਸ, ਪੈਸੇ ਨਾਲ ਕੁਛ ਮਰਜ਼ੀ ਬਣਾ ਲਓ।
ਬਿਲਕੁਲ। ਜੀ।
ਰਹੀ ਗੱਲ, ਬਹੁਤ ਸਾਰੇ ਲੋਕ ਨੇ ਜਿਹੜੇ ਸਵਾਲ ਉਠਾ ਰਹੇ ਨੇ ਅਵਾਰਾ ਪਸ਼ੂਆਂ ਤੇ।
ਬਿਲਕੁਲ।
ਗੁਰਦੀਪ ਜੀ, ਅਵਾਰਾ ਪਸ਼ੂ ਕਾਰਨ ਜ਼ਰੂਰ ਬਣਦੇ ਹੈ।
ਬਿਲਕੁਲ।
ਸਾਡੇ ਦੇਸ਼ ਦੇ ਵਿੱਚ ਗਊ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹਿੰਦੂ ਧਰਮ ਵੱਲੋਂ, ਪਰ ਜ਼ਿਆਦਾਤਰ ਜਿਹੜੇ ਗਊਆਂ ਪਾਲਦੇ ਆ ਉਹ ਹਿੰਦੂ ਘੱਟ, ਸਾਡਾ ਸਿੱਖ ਭਾਈਚਾਰਾ ਜ਼ਿਆਦਾ, ਕਿਉਂਕਿ ਕਿਸਾਨੀ ਵਾਲਾ ਨਾਲ ਜੁੜਿਆ ਹੋਇਆ।
ਬਿਲਕੁਲ। ਬਿਲਕੁਲ ਸਹੀ। ਬਿਲਕੁਲ ਬਿਲਕੁਲ।
ਕਈ ਲੋਕ ਜਿਹੜੇ ਗਾਂ ਦਾ ਦੁੱਧ ਪੀ ਕੇ ਜਦੋਂ ਦੁੱਧ ਤੋਂ ਹਟ ਗਈ ਗਾਂ, ਉਹਦੇ ਡੰਡਾ ਮਾਰ ਕੇ ਉਹਨੂੰ ਬਾਹਰ ਕੱਢ ਦਿੰਦੇ ਆ।
ਬਾਹਰ ਕੱਢ ਦਿੰਦੇ, ਬਿਲਕੁਲ।
ਮੈਂ ਤਾਂ ਇਹ ਇੱਕ ਬੇਨਤੀ ਕਰਦਾ, ਪਹਿਲੀ ਗੱਲ ਸਰਕਾਰ ਪਰਚੇ ਦੇ ਰਹੀ ਹੈ ਕਿਸਾਨਾਂ ਤੇ ਪਰਾਲੀ ਜਾਲਣ ਦੇ।
ਬਿਲਕੁਲ।
ਪਰਾਲੀ ਦੇ ਜਲਾਉਣ ਨਾਲ ਕੋਈ ਮਰਦਾ ਤਾਂ ਨਹੀਂ, ਥੋੜ੍ਹਾ ਬਹੁਤਾ ਬਿਮਾਰ ਹੀ ਹੁੰਦਾ ਹੋਊਗਾ।
ਨਹੀਂ ਮਰਦਾ, ਬਿਲਕੁਲ। ਜੀ।
ਪਰ ਆਹ ਜਿਹੜੀਆਂ ਸੜਕਾਂ ਤੇ ਮੌਤਾਂ ਫਿਰਦੀਆਂ ਨੇ, ਇਹਦੇ ਨਾਲ ਤਾਂ ਸ਼ਰੇਆਮ ਹੀ ਬੰਦਾ, ਹੁਣ ਰਾਜਵੀਰ ਜਵੰਦਾ ਮੌਤ ਦੇ ਘਾਟ ਹੀ ਉਤਰਿਆ।
ਬਿਲਕੁਲ। ਬਿਲਕੁਲ।
ਉੱਚਾ ਲੰਮਾ ਸਵਾ ਛੇ ਫੁੱਟ ਦਾ ਗੱਭਰੂ, ਗਿਆਰਾਂ ਦਿਨ ਫੋਰਟਿਸ ਵਾਲਿਆਂ ਨੇ ਮਤਲਬ ਲੁੱਟ ਦਾ ਪੂਰਾ ਮਾਲ ਮਚਾ ਕੇ ਰੱਖਿਆ।
ਬਿਲਕੁਲ।
ਹਾਲਾਂਕਿ ਦੇਖੋ, ਰਾਜਵੀਰ ਜਵੰਦਾ ਦੇ ਨਾਲ ਸੰਬੰਧਿਤ ਸਾਡੀ ਦੋ ਚਾਰ ਡਾਕਟਰਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਆ ਕਿ ਰਾਜਵੀਰ ਜਵੰਦਾ ਨੇ ਹੈਲਮਟ ਪਾਇਆ ਸੀ, ਸਿਰ ਤੇ ਉਹਦੇ ਕੋਈ ਸੱਟ ਨਹੀਂ ਸੀ, ਬਾਕੀ ਥੱਲੇ ਉਹਨੇ ਲਾਈਫ ਜੈਕਟ ਪਾਈ ਸੀ, ਉੱਥੇ ਕੋਈ ਸੱਟ ਨਹੀਂ।
ਬਿਲਕੁਲ। ਜੀ। ਬਿਲਕੁਲ।
ਆਹ ਜਿਹੜੀ ਗਰਦਨ ਹੁੰਦੀ ਆ, ਜਦੋਂ ਬੰਦਾ ਗਰਦਨ ਭਰਨੇ ਡਿੱਗਦਾ ਨਾ, ਉਦੋਂ ਜਦੋਂ ਜਿਹਦਾ ਮਣਕਾ ਟੁੱਟ ਗਿਆ ਉਹ ਬੰਦਾ ਬਚ ਹੀ ਨਹੀਂ ਸਕਦਾ।
ਜੀ। ਬਿਲਕੁਲ।
ਤਾਂ ਹੀ ਉਹਨੂੰ ਰਾਜਵੀਰ ਜਵੰਦਾ ਨੂੰ ਅਟੈਕ ਹੋਏ ਸੀ ਪੰਚਕੂਲੇ ਹਸਪਤਾਲ ਦੇ ਵਿੱਚ।
ਜੀ। ਜੀ ਜੀ।
ਉਦੋਂ ਬਾਅਦ ਫੋਰਟੀ ਚ ਲਾਏ, ਫੋਰਟੀ ਚ ਇਦਾਂ ਦੀਆਂ ਮਸ਼ੀਨਾਂ ਨੇ, ਹਵਾ ਬੰਦੇ ਨੂੰ ਸਾਹ ਦੇਈ ਜਾਂਦੀਆਂ ਨੇ, ਹਾਰਟ ਚੱਲੀ ਜਾਂਦਾ, ਐਦਾਂ ਲੱਗਦਾ ਬੰਦਾ ਸਾਡਾ ਜਿਉਂਦਾ।
ਜੀ।
ਹਸਪਤਾਲ ਦੀ ਮਸ਼ਹੂਰੀ ਹੋ ਰਹੀ ਸੀ, ਪ੍ਰਾਈਵੇਟ ਹਸਪਤਾਲ ਦਾ ਪੂਰੇ ਪੰਜਾਬ 'ਚ ਕੀ ਦੇਸਾਂ ਵਿਦੇਸ਼ਾਂ 'ਚ ਨਾਂ ਚੱਲਿਆ ਕਿ ਰਾਜਵੀਰ ਜਵੰਦਾ ਕਿੱਥੇ ਦਾਖਲ ਹੈ ਜੀ, ਫੋਰਟੀ 'ਚ ਦਾਖਲ ਹੈ।
ਬਿਲਕੁਲ। ਬਿਲਕੁਲ। ਲੋਕਾਂ ਦੇ ਵੱਲੋਂ ਇਹ ਵੀ ਦਸ ਦਿਨ ਲਗਾਤਾਰ ਫੋਰਟਿਸ ਹਸਪਤਾਲ ਜਿਹੜਾ ਲਗਾਤਾਰ ਚਰਚਾ ਦੇ ਵਿੱਚ ਰਿਹਾ, ਤਾਂ ਲੋਕਾਂ ਦੇ ਵੱਲੋਂ ਇਹ ਵੀ ਜਿਹੜੇ ਲਗਾਤਾਰ ਸਵਾਲ ਉਠਾਏ ਜਾ ਰਹੇ ਆ ਕਿ ਰਾਜਵੀਰ ਜਵੰਦਾ ਨੌ ਦਿਨ ਇਹ ਕਹੀ ਕਿ ਠੀਕ ਹੈ, ਦਿਲ ਚੱਲ ਰਿਹਾ, ਦਿਮਾਗ ਚੱਲਣਾ ਸ਼ੁਰੂ ਹੋ ਗਿਆ, ਪੈਰ ਹਿਲਦੇ ਨੇ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਚੱਲਦਾ ਸੀ ਇਹ ਇਹ ਗੁਰਦੀਪ ਜੀ, ਕੁਛ ਨਹੀਂ ਚੱਲਦਾ ਸੀ। ਇਹ ਸਿਰਫ ਹਸਪਤਾਲ ਵਾਲਿਆਂ ਦਾ ਮੀਟਰ ਚੱਲਦਾ ਸੀ, ਪੈਸੇ ਬਣਾਉਣ ਵਾਲਾ ਮੀਟਰ ਚੱਲਦਾ ਸੀ।
ਜੀ।
ਇਹ ਆਪਣੀ ਇੱਕ ਜਿਹੜੀ ਇਸ਼ਤਿਹਾਰਬਾਜ਼ੀ ਇਹਨਾਂ ਨੇ ਮੈਨੂੰ ਲੱਗਦਾ ਪੰਜ ਕਰੋੜ ਰੁਪਈਆ ਲਾ ਕੇ ਕਰਨੀ ਸੀ, ਉਹਨਾਂ ਕਾ ਫੋਰਟੀ 'ਚ ਫੋਰਟੀ ਸਾਰੇ ਟੀਵੀ ਚੈਨਲਾਂ ਤੇ ਲਗਾਤਾਰ ਦੇਸ਼ ਵਿਦੇਸ਼ਾਂ ਤੇ ਫੋਰਟੀ ਫੋਰਟੀ ਹੋਇਆ।
ਬਿਲਕੁਲ। ਬਿਲਕੁਲ।
ਪਰ ਇਹ ਚਲੋ ਝੱਲਣ ਵਾਲੇ ਸੀਗਾ ਪਰਿਵਾਰ ਨਾਲ, ਸਾਥੀ ਸੰਗੀ ਸਾਥੀ ਕਲਾਕਾਰ ਸਾਰੇ ਇਦਾਂ ਦੇ ਸੀਗੇ, ਸਾਥ ਦੇਣ ਵਾਲੇ ਸੀ ਪਰਿਵਾਰ ਦਾ।
ਬਿਲਕੁਲ। ਜੀ।
ਪਰ ਜਦੋਂ ਕਿਸੇ ਘਰ ਦਾ ਨੌਜਵਾਨ ਪੁੱਤ ਇਦਾਂ ਆ ਕੇ ਡਿੱਗ ਜਾਂਦਾ ਨਾ, ਹੋਰ ਗਰੀਬ ਬੰਦਾ, ਉਹਦਾ ਤਾਂ ਇਹ ਸਾਰਾ ਕੁਝ ਬਕਾ ਕੇ ਨਾ ਫੇਰ ਐਦਾਂ ਹੀ ਕਰਕੇ ਘਰੇ ਮੌਤ ਬਣਾ ਕੇ ਤੋਰ ਦਿੰਦੇ ਆ।
ਬਿਲਕੁਲ। ਮਤਲਬ ਤੁਹਾਡਾ ਕਹਿਣਾ ਕਿ ਜੇ ਕੋਈ
ਇਹ ਡਾਕਟਰ ਡਾਕਟਰ ਪਸ਼ੂਆਂ ਤੋਂ ਵੀ ਕਈ ਕਈ ਡਾਕਟਰਾਂ ਦੀ ਗੱਲ ਕਰਦਾ ਮੈਂ, ਸਾਰੇ ਨਹੀਂ, ਰੱਬ ਦਾ ਰੂਪ ਹੁੰਦੇ ਆ ਡਾਕਟਰ, ਪਰ ਕਈ ਡਾਕਟਰ ਪਸ਼ੂਆਂ ਤੋਂ ਵੀ ਮਾੜਾ ਵਤੀਰਾ ਕਰਦੇ ਆ।
ਬਿਲਕੁਲ ਬਿਲਕੁਲ। ਜੀ ਜੀ।
ਬੰਦੇ ਦਾ ਪਤਾ ਹੁੰਦਾ ਕਿ ਇਹ 'ਚ ਕੱਖ ਨਹੀਂ ਵਿਚਾਰੇ 'ਚ।
ਜੀ।
ਜਿਵੇਂ ਰਾਜਵੀਰ ਜਵੰਦੇ ਦਾ ਪਤਾ ਹੀ ਲੱਗ ਗਿਆ ਸੀਗਾ, ਪੰਚਕੂਲੇ ਹਸਪਤਾਲ ਵਾਲਿਆਂ ਨੇ ਕਹਿਤਾ ਸੀਗਾ ਕਿ ਸਾਡੇ ਸਾਹਮਣੇ ਉਹਨੂੰ ਦੋ ਅਟੈਕ ਆ ਗਏ ਨੇ। ਉਹ ਵਿਚਾਰਾ ਜਦੋਂ ਉਹਦਾ ਮਣਕਾ ਟੁੱਟ ਗਿਆ ਇੱਥੋਂ, ਜਿਹੜਾ ਸਾਡਾ ਰਸਤਾ ਹੁੰਦਾ, ਸਾਡਾ ਦਿਮਾਗ ਤੋਂ ਸਾਡਾ ਕਨੈਕਸ਼ਨ ਸਰੀਰ ਨੂੰ ਆਉਂਦਾ, ਜਦੋਂ ਇੱਥੋਂ ਰਸਤਾ ਟੁੱਟ ਗਿਆ, ਦਿਮਾਗ ਨੂੰ ਆਕਸੀਜਨ ਜਾਣੀ ਬੰਦ ਹੋ ਗਈ, ਬੰਦਾ ਖਤਮ ਹੈ, ਬ੍ਰੇਨ ਡੈੱਡ ਹੋ ਗਿਆ ਉਹਦਾ।
ਜੀ ਜੀ। ਜੀ। ਬਿਲਕੁਲ। ਜੀ।
ਪਰ ਇਹਨਾਂ ਨੇ ਲਾਈਫ ਸਪੋਰਟ ਸਿਸਟਮ ਤੇ ਪਾ ਕੇ ਰਾਜਵੀਰ ਜਵੰਦਾ ਨੂੰ ਇੱਕ ਤਰ੍ਹਾਂ ਨਾਲ ਦਸ ਗਿਆਰਾਂ ਦਿਨ ਉੱਥੇ ਰੱਖਿਆ ਔਰ ਆਪਣੀ ਪਬਲਿਸਿਟੀ ਗੇਨ ਕੀਤੀ, ਲੋਕਾਂ ਦੀ ਹੈਪ ਬਣਾਈ। ਤੇ ਅਖੀਰ ਕੀ ਹੋਇਆ, ਉਹੀ ਜਿਹੜੇ ਬਾਕੀ ਡਾਕਟਰ ਕਹਿੰਦੇ ਸੀ ਕਿ ਨਹੀਂ ਮੁਸ਼ਕਲ ਹੈ, Rajvir Jawanda ਦਾ ਜਾਣ ਦਾ ਦੁੱਖ ਸਾਨੂੰ ਸਾਰਿਆਂ ਨੂੰ ਹੈ।
ਜੀ।
ਅਵਾਰਾ ਪਸ਼ੂਆਂ ਨੂੰ ਨੱਥ ਪਾਉਣ ਵਾਸਤੇ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ। ਸਰਕਾਰਾਂ ਟੈਕਸ ਲੈਂਦੀਆਂ ਨੇ ਸਾਡੇ ਤੋਂ, ਕੌ ਸੈਸ ਲੈਂਦੀਆਂ ਨੇ।
ਬਿਲਕੁਲ।
ਕੌ ਸੈਸ ਕਰੋੜਾਂ ਰੁਪਏ ਦੇ ਹਿਸਾਬ ਨਾਲ ਅਸੀਂ ਦਿੰਨੇ ਆ, ਔਰ ਜੇ ਕਿਸੇ ਨੇ ਜ਼ਮੀਨ ਦੀ ਰਜਿਸਟਰੀ ਕਰਾਣੀ ਆ, ਉੱਥੇ ਵੀ ਕੌ ਟੈਕਸ ਲੱਗਦਾ ਅਵਾਰਾ ਪਸ਼ੂਆਂ ਵਾਸਤੇ।
ਬਿਲਕੁਲ। ਬਿਲਕੁਲ।
ਸਰਕਾਰ ਕਹਿੰਦੀ ਹੈ ਕਿ ਅਸੀਂ ਚਾਰ ਸੌ ਸਤਵੰਜਾ ਗਊਸ਼ਾਲਾ ਚਲਾ ਰਹੇ ਹਾਂ।
ਜੀ।
ਇੱਕ ਵੀ ਗਊਸ਼ਾਲਾ ਦਿਖਾਓ ਸਰਕਾਰ ਦੀ ਪੰਜਾਬ ਦੇ ਵਿੱਚ ਕਿ ਇੱਥੇ ਅਵਾਰਾ ਪਸ਼ੂਆਂ ਨੂੰ ਰੱਖਿਆ ਜਾ ਰਿਹਾ ਹੈ।
ਬਿਲਕੁਲ।
ਪਹਿਲਾ ਨੰਬਰ ਤਾਂ ਉਹਨਾਂ ਲੋਕਾਂ ਦੀ ਗਲਤੀ ਹੈ ਜਿਹੜੇ ਗਾਵਾਂ ਦਾ ਦੁੱਧ ਪੀ ਕੇ ਡੰਡਾ ਮਾਰ ਕੇ ਕੱਢ ਦਿੰਦੇ ਆ, ਉਹਨਾਂ ਲੋਕਾਂ ਤੇ ਵੀ ਪਰਚਾ ਹੋਣਾ ਚਾਹੀਦਾ।
ਬਿਲਕੁਲ।
ਪਤਾ ਤਾਂ ਹੁੰਦੀ ਹੈ ਪਿੰਡ ਦੇ ਵਿੱਚ ਕਿ ਆ ਇਹਨਾਂ ਨੇ ਗਾਂ ਸੀਗੀ, ਇਹਨਾਂ ਨੇ ਕੱਢਤੀ ਹੈ।
ਬਿਲਕੁਲ।
ਆ ਜਦੋਂ ਦਾ ਅਮਰੀਕਨ ਟੀਕਾ ਲੈ ਕੇ ਕੌਣ ਆਇਆ? ਸਰਕਾਰ। ਪਹਿਲਾਂ ਕਿਹੜੀਆਂ ਦੇਸੀ ਗਾਵਾਂ ਹੁੰਦੀਆਂ ਸੀਗੀਆਂ, ਲੋਕ ਘਰਾਂ 'ਚ ਰੱਖਦੇ ਸੀ, ਮੀਰੀ ਛੱਡਦੇ ਸੀ, ਪਿੰਡਾਂ ਦੇ ਵਿੱਚ ਹਿੰਦੂ ਧਰਮ ਅਪਣਾਉਂਦੇ ਸੀਗੇ, ਦੀਵਾਲੀ ਤੇ ਪੂਜਦੇ ਵੀ ਸੀਗੇ ਗਾਵਾਂ ਨੂੰ।
ਜੀ। ਬਿਲਕੁਲ ਬਿਲਕੁਲ।
ਤੇ ਆ ਜਦੋਂ ਦਾ ਅਮਰੀਕਨ ਟੀਕਾ ਆ ਗਿਆ, ਆ ਝੋਟੇ ਕਾਲੇ ਰੰਗ ਦੇ ਖਾਗੜ ਐ ਫਿਰਦੇ ਨੇ ਸੜਕਾਂ ਤੇ, ਜਮਾ ਮੌਤ ਬਣੇ।
ਬਿਲਕੁਲ।
ਕਈ ਤਾਂ ਸੜਕਾਂ ਦੇਖਿਓ ਤੁਸੀਂ ਭਰੀਆਂ ਪਈਆਂ ਨੇ। ਆ ਏਅਰਪੋਰਟ ਚੱਲ ਜਾਓ, ਮੋਹਾਲੀ ਏਅਰਪੋਰਟ ਤੇ ਰਾਤ ਨੂੰ ਦਸ ਦਸ ਬਾਰਾਂ ਬਾਰਾਂ ਐ ਬੈਠੇ ਹੁੰਦੇ ਨੇ, ਜਿਵੇਂ ਮਤਲਬ ਜਮਦੂਤ ਦਾ ਝੋਟਾ ਬਣ ਕੇ ਬੈਠਦੇ ਨੇ ਇਹ।
ਬਿਲਕੁਲ। ਬਿਲਕੁਲ ਬਿਲਕੁਲ।
ਮੈਂ ਕਹਿੰਦਾ ਮੋਟਰਸਾਈਕਲ ਸਵਾਰ ਵੀਰੋ, ਜੇ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਇੱਕ ਸੋਚ ਗੱਲ ਕੇ ਨਿਕਲੋ ਕਿ ਤੁਹਾਡੇ ਰਸਤੇ 'ਤੇ ਤੁਹਾਨੂੰ ਮਾਰਨ ਵਾਸਤੇ ਗੈਂਗਸਟਰ ਨਹੀਂ, ਆ ਜਿਹੜੇ ਅਵਾਰਾ ਪਸ਼ੂ ਨੇ ਇਹ ਤੁਹਾਡੀ ਮੌਤ ਬਣ ਕੇ ਬੈਠੇ ਨੇ।
ਬਿਲਕੁਲ। ਯਮਰਾਜ।
ਇਹਨਾਂ ਤੋਂ ਬਚਣ ਦਾ ਤੁਸੀਂ ਆਪ ਸੋਚਣਾ ਕਿ ਕਿਵੇਂ ਬਚਣਾ ਹੈ।
ਬਿਲਕੁਲ।
ਹਨੇਰੇ ਦੇ ਵਿੱਚ ਦਿਖਦੇ ਨਹੀਂ, ਕਾਲਾ ਰੰਗ ਹੈ ਇਹਨਾਂ ਦਾ, ਅਮਰੀਕਨ ਨੇ ਇਹ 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 ਜਿਵੇਂ ਆਪਾਂ ਕਹਿੰਦੇ ਨਾ ਇਹਨਾਂ ਦਾ ਡੀ ਐਨ ਏ ਵਿਗਾੜਿਆ ਹੋਇਆ ਹੈ, ਡੀ ਐਨ ਏ ਵਿਗੜਿਆ ਹੋਇਆ।
ਬਿਲਕੁਲ ਬਿਲਕੁਲ।
ਸੋ ਇੱਕ ਪਾਸੇ ਤਾਂ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ। ਹਾਈ ਕੋਰਟ ਦੇ ਵਿੱਚ ਤਾਂ ਜਦੋਂ ਹਾਈ ਕੋਰਟ ਸਿਵਲ ਪਟੀਸ਼ਨ ਪਾਈ ਸੀ ਕਿਸੇ ਨੇ ਲੋਕ ਹਿੱਤ ਦੇ ਵਿੱਚ, ਤਾਂ ਉੱਥੇ ਪੰਜਾਬ ਸਰਕਾਰ ਕਹਿ ਕੇ ਆਈ ਹੈ ਕਿ ਅਸੀਂ ਜੀ ਤੇਈ ਜ਼ਿਲ੍ਹਿਆਂ ਦੇ ਵਿੱਚ ਕਮੇਟੀਆਂ ਬਣਾਤੀਆਂ, ਚਾਰ ਸੌ ਸਤਵੰਜਾ ਸਾਡੇ ਗਊਸ਼ਾਲਾਵਾਂ ਨੇ, ਅਸੀਂ ਅਵਾਰਾ ਪਸ਼ੂਆਂ ਨੂੰ ਕੰਟਰੋਲ ਕਰ ਰਹੇ ਹਾਂ, ਕੈਟਲ ਫਾਰਮ ਬਣਾ ਰਹੇ ਹਾਂ, ਉੱਥੇ ਇਹਨਾਂ ਨੂੰ ਅਵਾਰਾ ਪਸ਼ੂਆਂ ਨੂੰ ਰੱਖਾਂਗੇ।
ਜੀ। ਬਿਲਕੁਲ। ਬਿਲਕੁਲ।
ਪਰ ਕੀਤਾ ਕੱਖ ਨਹੀਂ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਇਸ ਇੰਡਸਟਰੀ ਨਾਲ ਜੁੜੇ ਸੀ, ਮਿਊਜ਼ਿਕ ਇੰਡਸਟਰੀ ਨਾਲ, ਉਹਨਾਂ ਦਾ ਸਾਥੀ ਰਿਹਾ, ਪਤਾ ਵੀ ਲੈ ਕੇ ਆਏ ਨੇ ਰਾਜਵੀਰ ਜਵੰਦਾ ਦਾ।
ਜੀ ਜੀ।
ਅੱਜ ਵੀ ਉੱਥੇ ਸੰਸਕਾਰ ਤੇ ਮੌਜੂਦ ਸੀਗੇ ਮੁੱਖ ਮੰਤਰੀ ਭਗਵੰਤ ਮਾਨ ਜੀ।
ਜੀ। ਬਿਲਕੁਲ।
ਪਰ ਰਾਜਵੀਰ ਜਵੰਦਾ ਜੀ ਦਾ ਨਾਮ ਸੀਗਾ, ਸਾਰੇ ਲੋਕ ਅਵਾਰਾ ਪਸ਼ੂਆਂ ਵਾਲੇ ਮੁੱਦੇ ਤੇ ਆ ਗਏ ਹੈ।
ਬਿਲਕੁਲ।
ਪਰ ਗੁਰਦੀਪ, ਰੋਜ਼ਾਨਾ ਦਰਜਨਾਂ ਦੇ ਹਿਸਾਬ ਨਾਲ ਨੌਜਵਾਨ ਪੁੱਤ, ਮਾਪਿਆਂ ਦੇ ਇਕੱਲੇ ਇਕੱਲੇ ਪੁੱਤ ਘਰ ਤਬਾਹ ਹੋ ਗਏ ਯਾਰ, ਪਿੱਛੇ ਕੋਈ ਨਹੀਂ ਰਿਹਾ ਇਹਨਾਂ ਅਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਆਪਾਂ ਇਕੱਲਾ ਇਹ ਨਹੀਂ ਕਿ ਗਊ ਮਾਤਾ ਨੂੰ ਮਾੜਾ ਕਹਿੰਦੇ ਆ, ਆਪਾਂ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਮਾੜਾ ਉਹ ਬੰਦਾ ਜਿਹੜਾ ਇਹਨਾਂ ਦਾ ਦੁੱਧ ਪੀ ਕੇ ਛੱਡਦਾ।
ਬਿਲਕੁਲ। ਛੱਡ ਦਿੰਦਾ, ਬਿਲਕੁਲ।
ਦੂਜੀ ਮਾੜੀ ਸਰਕਾਰ ਹੈ ਜਿਹੜਾ ਇਹਨਾਂ ਨੂੰ ਛੱਡਦਾ, ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਕਹੇ ਵੀ ਭਾਈ ਸਾਂਭੋ ਇਹਨਾਂ ਨੂੰ। ਯਾਰ ਆਪਣੇ ਮਾਂ-ਬਾਪ ਆਪਾਂ ਨੂੰ ਪਾਲਦੇ ਨੇ, ਦੁੱਧ ਮਾਤਾ ਮਾਂ ਦੁੱਧ ਪਿਆਉਂਦੀ ਹੈ, ਦੁੱਧ ਪਾ ਪਿਆ ਕੇ ਆਪਾਂ ਨੂੰ ਪਾਲਦੀ ਹੈ, ਆਪਾਂ ਮਾਂ ਪਿਓ ਨੂੰ ਸਾਂਭਦੇ ਆ ਨਾ।
ਬਿਲਕੁਲ। ਬਿਲਕੁਲ। ਬਿਲਕੁਲ।
ਤੇ ਆਪਾਂ ਜੇ ਪਹਿਲਾਂ ਕੀ ਹੁੰਦਾ ਸੀ, ਬਲਦ ਹੁੰਦੇ ਸੀ ਘਰਾਂ 'ਚ, ਉਹਨਾਂ ਨੂੰ ਆਪਾਂ ਵਾਹੁੰਦੇ ਸੀਗੇ, ਜਦੋਂ ਮੌਲਾ ਹੋ ਜਾਂਦਾ ਸੀਗਾ ਬਜ਼ੁਰਗ ਉਹਨੂੰ ਘਰੇ ਬੰਨੇ ਨੂੰ ਦਾਣਾ ਚਾਰਾ ਪਾਉਂਦੇ ਸੀਗੇ।
ਬਿਲਕੁਲ। ਪਾਉਂਦੇ ਸੀ, ਬਿਲਕੁਲ।
ਪਰ ਆ ਹੁਣ ਅਮਰੀਕਨ ਢੱਠੇ ਜਦੋਂ ਦੇ ਆਏ ਨੇ, ਇਹਨਾਂ ਨੂੰ ਨਾ ਕੋਈ ਰੱਖੇ। ਜੇ ਤਾਂ ਹੋ ਗਈ ਬੱਛੀ, ਉਹਨੂੰ ਤਾਂ ਰੱਖ ਲੈਣਗੇ ਕਿਉਂਕਿ ਉਹ ਪੱਚੀ ਲੀਟਰ ਦੁੱਧ ਦੇਊਗੀ।
ਬਿਲਕੁਲ।
ਜੇ ਹੋ ਗਿਆ ਬੱਚਾ ਤਾਂ ਉਹਦੇ ਮਾਰੋ ਡੰਡਾ, ਜਦੋਂ ਮਾੜਾ ਜਿਹਾ ਵੱਡਾ ਹੋਇਆ ਘਰੋਂ ਬਾਹਰ ਕੱਢ ਦੋ, ਉਹਨਾਂ ਟਾਈਮ ਹੀ ਰੱਖਣਗੇ ਜਿੰਨਾ ਟਾਈਮ ਗਾਂ ਉਸ ਬੱਚੇ ਦੇ ਨਾਲ ਦੁੱਧ ਦਿੰਦੀ ਹੈ।
ਦੇਊਗੀ, ਬਿਲਕੁਲ। ਬਿਲਕੁਲ। ਦੁੱਧ। ਬਿਲਕੁਲ।
ਇਹ ਲੋਕਾਂ ਨੂੰ ਵੀ ਸਮਝ ਆਉਣੀ ਚਾਹੀਦੀ ਹੈ ਕਿ ਭਾਈ ਤੁਸੀਂ ਕਿਸੇ ਦੇ ਪੁੱਤ ਦੇ ਕਾਤਲ ਬਣੋਗੇ ਜੇ ਤੁਸੀਂ ਘਰੋਂ ਆ ਜਿਹੜਾ ਅਮਰੀਕਨ ਢੱਠਾ ਜਿਹਾ ਬਾਹਰ ਕੱਢਣ ਲੱਗੇ ਹੋ ਨਾ, ਤਾਂ ਤੁਸੀਂ ਕਿਸੇ ਦੇ ਪੁੱਤ ਦੇ ਕਾਤਲ ਬਣੋਗੇ।
ਬਿਲਕੁਲ। ਕਾਤਲ ਬਣੋਗੇ,
ਅਜਿਹੇ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਕਟਹਿਰੇ 'ਚ ਖੜਾ ਕਰਨਾ ਚਾਹੀਦਾ। ਦੂਜੇ ਕਟਹਿਰੇ ਤੇ ਸਰਕਾਰ ਹੋਵੇ। ਲੋਕਾਂ ਦਾ ਕਰੋੜਾਂ ਰੁਪਈਆ ਟੈਕਸ ਦੇ ਨਾਂ ਤੇ ਇਕੱਠਾ ਕੀਤਾ ਜਾਂਦਾ, ਕੌ ਟੈਕਸ ਦੇ ਨਾਂ ਤੇ, ਕੌ ਸੈਸ ਕਿਹਾ ਹੈ। ਬਿਜਲੀ ਦਾ ਬਿੱਲ ਭਰਨਾ ਤਾਂ ਤੁਸੀਂ ਉਹਦੇ ਤੇ ਵੀ ਤੁਹਾਡਾ ਕੌ ਸੈਸ ਹੈ, ਰਜਿਸਟਰੀ ਕਰਾਉਣੀ ਹੈ ਤਾਂ ਕੌ ਸੈਸ ਹੈ। ਬਹੁਤ ਤਰੀਕੇ ਨਾਲ ਇਹ ਸਾਡੇ ਤੋਂ ਟੈਕਸ ਲੈਂਦੀ ਹੈ ਸਰਕਾਰ, ਕਰੋੜਾਂ ਰੁਪਈਆ ਟੈਕਸ ਦਾ ਇਕੱਠਾ ਹੁੰਦਾ। ਫਿਰ ਕਿਉਂ ਨਹੀਂ, ਮਤਲਬ ਇੱਕ ਪਾਸੇ ਤਾਂ ਕਹਿੰਦੇ ਸਾਡੇ ਕੋਲ ਸਾਢੇ ਚਾਰ ਸੌ ਤੋਂ ਉੱਪਰ ਗਊਸ਼ਾਲਾਵਾਂ ਨੇ, ਤੇ ਉਹਨਾਂ ਦੇ ਵਿੱਚ ਆਵਾਰਾ ਪਸ਼ੂ ਕਿਉਂ ਨਹੀਂ ਇਕੱਠੇ ਕਰਦੇ? ਹਾਈ ਕੋਰਟ 'ਚ ਤੁਸੀਂ ਝੂਠਾ ਹਲਫਨਾਮਾ ਦੇ ਕੇ ਆਏ ਹੋ ਕਿ ਅਸੀਂ ਸਾਰੀਆਂ ਗਊਆਂ ਨੂੰ ਉੱਥੇ ਰੱਖਾਂਗੇ, ਤੇ ਉਹ ਤੁਹਾਡਾ ਝੂਠਾ ਹਲਫਨਾਮਾ ਕਿੱਥੇ ਗਿਆ? ਹਲਫਨਾਮਾ ਇੱਕ ਇੱਕ ਸਹੁੰ ਖਾ ਕੇ ਆਏ ਹੋ ਤੁਸੀਂ ਹਾਈ ਕੋਰਟ ਦੇ ਵਿੱਚ, ਤੁਹਾਡੀ ਉਹ ਝੂਠੀ ਸਹੁੰ ਕਰਕੇ ਅੱਜ ਰਾਜਵੀਰ ਜਵੰਦਾ ਵਿਚਾਰਾ ਇਸ ਦੁਨੀਆ 'ਚ ਨਹੀਂ ਰਿਹਾ। ਸਰਕਾਰ ਵੀ ਜ਼ਿੰਮੇਦਾਰ ਹੈ, ਪ੍ਰਸ਼ਾਸਨ ਔਰ ਅਸੀਂ ਆਮ ਲੋਕ ਜਿਹੜੇ ਇਹਨਾਂ ਨੂੰ ਅਵਾਰਾ ਪਸ਼ੂਆਂ ਦੇ ਅਵਾਰਾ ਬਣਾਉਂਦੇ ਆ। ਅਵਾਰਾ ਪਸ਼ੂ ਨਹੀਂ ਹੁੰਦੇ, ਬਣਾਉਂਦਾ ਇਹਨਾਂ ਨੂੰ ਬੰਦਾ ਹੈ ਅਵਾਰਾ।
ਬਿਲਕੁਲ ਸਹੀ ਗੱਲ।
ਇਹ ਪਸ਼ੂ ਤਾਂ ਆਪਣੇ ਇਨਸਾਨਾਂ ਦੀ ਮਦਦ ਲਈ ਲਈ ਰੱਖੇ ਸੀ।
ਬਿਲਕੁਲ।
ਜਿਹੜੇ ਬਲਦ ਹੁੰਦੇ ਸੀ ਉਹਨਾਂ ਨਾਲ ਭਾਟ ਹੁੰਦੇ ਸੀਗੇ, ਖੇਤਾਂ 'ਚੋਂ ਹਰਾ ਚਾਰਾ ਲੈ ਕੇ ਆਉਂਦੇ ਸੀ। ਅੱਜ ਟਰੈਕਟਰ ਆ ਗਏ, ਟਰਾਲੀਆਂ ਆ, ਰੇਹੜੀਆਂ ਜੀਆਂ ਤੇ ਆ ਗਏ, ਬਲਦਾਂ ਦੀ ਲੋੜ ਨਹੀਂ ਰਹੀ। ਪਰ ਲੋਕਾਂ ਨੇ ਅਮਰੀਕਨ ਗਾਵਾਂ ਰੱਖੀਆਂ ਨੇ ਵੀਹ ਵੀਹ ਲੀਟਰ ਦੁੱਧ ਦੇਣ ਵਾਲੀਆਂ। ਪਰ ਜਿਹੜਾ ਜਿਹੜਾ ਜੇ ਤਾਂ ਬੱਚੀ ਹੋ ਗਈ ਉਹਨੂੰ ਰੱਖ ਲੈਣਗੇ, ਬੱਚਾ ਹੋ ਗਿਆ ਡੰਡਾ ਮਾਰ ਕੇ ਚੱਲ ਬਾਹਰ ਪਹਿਚਾਣ ਕਰੋ ਇਹਨਾਂ ਲੋਕਾਂ ਦੀ ਜਿਹੜੇ ਇਦਾਂ ਦੇ ਬੱਚਿਆਂ ਨੂੰ, ਆਹ ਢੱਠਿਆਂ ਨੂੰ ਘਰੋਂ ਬਾਹਰ ਕੱਢਦੇ ਆ।
ਕੱਢ ਦਿੰਦੇ ਨੇ। ਬਿਲਕੁਲ। ਬਿਲਕੁਲ।
ਉਹਨਾਂ ਤੇ ਪਰਚਾ ਹੋਵੇ, ਇਹਨਾਂ ਨੂੰ ਆਪ ਸੰਭਾਲਣ ਉਹ।
ਬਿਲਕੁਲ।
ਯਾਰ ਜਦ ਤੁਸੀਂ ਗਾਂ ਸੰਭਾਲ ਰਹੇ ਹੋ ਤਾਂ ਤੁਸੀਂ ਢੱਠੇ ਨੂੰ ਵੀ ਸੰਭਾਲੋ।
ਬਿਲਕੁਲ।
ਦੂਜਾ ਨੰਬਰ ਗੁਰਦੀਪ ਜੀ, ਆਮ ਪਿੰਡਾਂ ਦੇ ਜਿਹੜੇ ਨੌਜਵਾਨ ਨੇ, ਕਲੱਬ ਨੇ, ਇਹਨਾਂ ਨੂੰ ਅੱਗੇ ਆਉਣਾ ਪਏਗਾ।
ਬਿਲਕੁਲ।
ਪਿੰਡ ਦੇ ਵਿੱਚ ਤੁਹਾਡੇ ਜਿਹੜੇ ਅਵਾਰਾ ਪਸ਼ੂ ਸੜਕਾਂ ਤੇ ਖੜਦੇ ਆ ਇਹਨਾਂ ਦੇ ਰਿਫਲੈਕਟਰ ਲਾਓ, ਸਿੰਗਾਂ ਤੇ ਰਿਫਲੈਕਟਰ ਲਾਓ ਤਾਂ ਕਿ ਰਾਤ ਦੇ ਹਨੇਰੇ 'ਚ ਦੂਰੋਂ ਪਤਾ ਲੱਗ ਜੇ ਕੋਈ ਅਵਾਰਾ ਪਸ਼ੂ ਖੜਿਆ।
ਜੀ,
ਪ੍ਰਸ਼ਾਸਨ ਸਰਕਾਰ ਦੇ ਸਹਾਰੇ ਨਾ ਰਹੀਏ ਆਪਾਂ, ਐਂ ਇਦਾਂ ਹੀ ਖਤਮ ਕਰ ਲਾਂਗੇ ਆਪਣੇ ਨੌਜਵਾਨਾਂ ਨੂੰ।
ਜੀ।
ਆਪਣੇ ਦੀਪ ਸਿੱਧੂ ਉਹ ਐਕਸੀਡੈਂਟ ਨਾਲ ਗਿਆ, Rajvir ਜਵੰਦਾ ਉਹ ਐਕਸੀਡੈਂਟ ਨਾਲ ਗਿਆ, ਆਪਣਾ ਸਿੱਧੂ ਮੂਸੇਵਾਲਾ ਉਹ ਗੈਂਗਸਟਰਾਂ ਨੇ ਮਾਰਤਾ।
ਬਿਲਕੁਲ।
ਗੈਂਗਸਟਰ ਤੇ ਅਵਾਰਾ ਪਸ਼ੂ, ਗੈਂਗਸਟਰ ਨੂੰ ਬਣਾਉਂਦੀ ਆ ਪੁਲਿਸ ਤੇ ਅਵਾਰਾ ਪਸ਼ੂ ਬਣਾਉਂਦਾ ਬੰਦਾ।
ਬਿਲਕੁਲ। ਬਿਲਕੁਲ, ਬੰਦਾ, ਬਿਲਕੁਲ।
ਉਹ ਬੰਦਾ ਮੈਂ ਵੀ ਹੋ ਸਕਦਾ, ਤੂੰ ਵੀ ਹੋ ਸਕਦਾ।
ਇਹ ਵੀ ਸਰਗਣੇ ਨੇ, ਬਿਲਕੁਲ।
ਸਰਗਣਾ ਹੀ ਹੈ ਇੱਕ ਤਰ੍ਹਾਂ ਨਾਲ। ਪਸ਼ੂਆਂ ਦੀ ਗਲਤੀ ਨਹੀਂ, ਪਸ਼ੂ ਨੂੰ ਤਾਂ ਸਮਝ ਨਹੀਂ ਉਹਨਾਂ ਨੂੰ ਛੱਡਿਆ ਖੁੱਲਾ ਕਿਹਨੇ ਸੜਕਾਂ ਤੇ?
ਜੀ।
ਆਪਾਂ ਲੋਕਾਂ ਨੇ।
ਬਿਲਕੁਲ।
ਤੇ ਕੰਟਰੋਲ ਕਿਹਨੇ ਕਰਨਾ? ਸਰਕਾਰ ਨੇ। ਸਰਕਾਰ ਕੰਟਰੋਲ ਨਹੀਂ ਕਰ ਰਹੀ ਤੇ ਇਹ ਇੱਕ ਜਮਦੂਤ ਦੇ ਝੋਟੇ ਬਣ ਕੇ ਸੜਕਾਂ ਤੇ ਘੁੰਮ ਰਹੇ ਨੇ ਤੇ ਰੋਜ਼ਾਨਾ ਖਬਰਾਂ ਆਉਂਦੀਆਂ ਨੇ। ਰਾਜਵੀਰ ਜਵੰਦਾ ਵੀਰ ਦਾ ਨਾਂ ਸੀ, ਉੱਚਾ ਕੱਦ ਸੀ ਔਰ ਉਹਦੇ ਕਰਕੇ ਗੱਲ ਪੂਰੇ ਮਤਲਬ ਵਰਲਡ ਲੈਵਲ ਤੇ ਫੈਲ ਗਈ। ਪਰ ਗੁਰਦੀਪ ਪੀਜੀਆਈ 'ਚ ਚੱਲ ਜਾਈਏ ਜੇ ਆਪਾਂ, ਉੱਥੇ ਦੇਖ ਕੇ ਮੈਂ ਕਹਿੰਦਾ ਇੱਥੇ ਸਿਰ ਤੇ ਆਪਰੇਸ਼ਨ ਹੋਇਆ, ਇੱਥੋਂ ਐਡੀ ਵੱਡੀ ਹੱਡੀ ਕੱਢੀ ਹੈ, ਸਿਰ ਕੁੱਬਾ ਹੋਇਆ, ਕਿਤੇ ਇੱਥੇ ਰੱਖੀ ਹੈ ਢਿੱਡ 'ਚ ਸਿਰ ਦੀ ਹੱਡੀ। ਕੀ ਹੋਇਆ ਜੀ? ਐਕਸੀਡੈਂਟ ਹੋ ਗਿਆ ਸੀ, ਮੂਹਰੇ ਝੋਟਾ ਆ ਗਿਆ ਸੀ, ਆ ਖਾਗੜ ਆ ਗਿਆ ਸੀਗਾ।
ਹਰ ਇੱਕ ਚੌਥਾ ਬੈੱਡ ਅਵਾਰਾ ਢੱਠਿਆਂ ਦੇ ਨਾਲ ਸ਼ਿਕਾਰ ਹੋਏ ਪੇਸ਼ੈਂਟ ਦਾ ਹੈ।
ਬਿਲਕੁਲ ਬਿਲਕੁਲ ਗੁਰਦੀਪ ਜੀ, ਲੱਤਾਂ ਬਾਹਾਂ ਤਾਂ ਮੈਂ ਕਹਿੰਦਾ ਪਤਾ ਨਹੀਂ ਕਿੰਨੀਆਂ ਕੁ ਟੁੱਟਦੀਆਂ ਹੋਣਗੀਆਂ ਅਵਾਰਾ ਪਸ਼ੂਆਂ ਕਰਕੇ। ਦੇਖੋ, ਆਪਾਂ ਕਿਸੇ ਧਰਮ ਨੂੰ ਉਹ ਨਹੀਂ ਕਰਨਾ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਆਪਾਂ।
ਬਿਲਕੁਲ।
ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਇਹਨਾਂ ਨੂੰ ਛੱਡਦੇ ਐ, ਪਸ਼ੂ ਕਦੇ ਅਵਾਰਾ ਨਹੀਂ ਹੁੰਦਾ, ਅਵਾਰਾ ਬਣਾਉਂਦਾ ਉਹਨੂੰ ਬੰਦਾ।
ਜੀ, ਬਿਲਕੁਲ।
ਜਿਹੜਾ ਬੰਦਾ ਇਹਨਾਂ ਨੂੰ ਅਵਾਰਾ ਬਣਾਉਂਦਾ ਉਸ ਬੰਦੇ ਤੇ ਕਾਰਵਾਈ ਹੋਵੇ।
ਬਿਲਕੁਲ।
ਦੂਜਾ, ਜੇ ਸਰਕਾਰ ਹੋਰ ਕੁਝ ਨਹੀਂ ਕਰ ਸਕਦੀ ਤਾਂ ਜਿਹੜੇ ਅਣਗਿਣਤ ਢੱਠੇ ਫਿਰਦੇ ਨੇ ਨਾ, ਇਹਨਾਂ ਦਾ ਇੱਕ ਤਰ੍ਹਾਂ ਨਾਲ ਆਪਰੇਸ਼ਨ ਕਰਦੇ ਨੇ, ਇਹ ਆਪਰੇ ਨਸਬੰਦੀ ਕਰਦੇ ਨੇ ਤਾਂ ਕਿ ਅੱਗੇ ਇਹਨਾਂ ਦੀ ਗਿਣਤੀ ਨਾ ਵਧੇ, ਹੌਲੀ ਹੌਲੀ ਪੰਜ ਸਾਲ, ਚਾਰ ਸਾਲ ਚ, ਸੱਤ ਸਾਲ ਚ ਖਤਮ ਹੋ ਜਾਣਗੇ।
ਜੀ, ਜਿਹਨੂੰ ਨਸਬੰਦੀ ਕਹਿੰਦੇ ਨੇ ਆਪਾਂ। ਬਿਲਕੁਲ। ਜਨਰੇਸ਼ਨ, ਬਿਲਕੁਲ। ਬਿਲਕੁਲ,
ਇਹੀ ਹੱਲ ਹੈ ਨਾ।
ਇਹ ਵੀ ਇੱਕ ਵੱਡੀ ਗੱਲ ਹੈ, ਸਹੀ ਹੈ ਜੀ।
ਹੁਣ ਕੁੱਤਿਆਂ ਦੀ ਨਸਬੰਦੀ ਕਰਦੇ ਆ ਇਹ, ਕੁੱਤੇ ਕਿਸੇ ਨੂੰ ਮਾਰਦੇ ਤਾਂ ਨਹੀਂ, ਕੁੱਤਾ ਅੱਗੇ ਆਊਗਾ, ਬੰਦਾ ਵੱਧ ਤੋਂ ਵੱਧ ਤਿਲਕ ਕੇ ਲੱਤ ਉਹ ਹੋ ਜਾਊਗਾ।
ਬਿਲਕੁਲ।
ਢੱਠੇ ਦੇ ਵਿੱਚ ਜਦੋਂ ਮੋਟਰਸਾਈਕਲ ਵੱਜਦਾ ਹੈ, ਗੁਰਦੀਪ ਜੀ, ਇੱਕ ਸਵਿਫਟ ਗੱਡੀ ਮੇਰੇ ਸਾਹਮਣੇ ਢੱਠੇ ਦੇ ਵਿੱਚ ਵੱਜੀ, ਸਵਿਫਟ ਗੱਡੀ ਦਾ ਸਾਰਾ ਹੀ ਖਿਲਾਰਤਾ, ਢੱਠਾ ਦੋ ਕੁ ਮਿੰਟ ਰੰਭ ਕੇ ਆ ਆ ਕਰਕੇ ਉਹ ਗਿਆ, ਉਹ ਗਿਆ, ਉਹ ਗਿਆ, ਤੇ ਸਵਿਫਟ ਗੱਡੀ 'ਚ ਤਿੰਨ ਪਰਿਵਾਰਕ ਮੈਂਬਰ ਸੀ, ਤਿੰਨੇ ਮੌਕੇ ਤੇ ਡੈੱਡ, ਪਰਿਵਾਰ ਖਤਮ ਹੋ ਗਿਆ, ਮੀਆਂ ਬੀਵੀ ਤੇ ਮੁੰਡਾ ਸੀਗਾ।
ਬਿਲਕੁਲ। ਬਿਲਕੁਲ। ਬਿਲਕੁਲ ਖਤਮ।
ਹੁਣ ਪਿੱਛੇ ਕੌਣ ਰਹਿ ਗਿਆ? ਕੁਛ ਵੀ ਨਹੀਂ। ਰਾਜਵੀਰ ਜਵੰਦੇ ਦੇ ਵਿਚਾਰੇ ਦੇ ਕੌਣ ਰਹਿ ਗਿਆ ਪਿੱਛੇ?
ਬਿਲਕੁਲ।
ਪਿਓ ਪਹਿਲਾਂ ਚਲਿਆ ਗਿਆ।
ਬਿਲਕੁਲ ਸਹੀ ਹੈ
ਪੋਨਾ ਪਿੰਡ ਦੇ ਵਿੱਚ ਆਪਾਂ ਜੇ ਜਾਈਏ ਨਾ, ਕੋਠੇ ਪੋਨਾ ਪਿੰਡ ਜਗਰਾਵਾਂ ਕੋਲ, ਇੰਨਾ ਕੁ ਪਿਆਰ ਸੀ ਰਾਜਵੀਰ ਜਵੰਦੇ ਦਾ ਲੋਕਾਂ ਦੇ ਵਿੱਚ ਕਿ ਲੋਕਾਂ ਨੇ ਰਾਜਵੀਰ ਜਵੰਦੇ ਦੀ ਮਾਤਾ ਨੂੰ ਸਰਪੰਚ ਬਣਾਤਾ ਸੀ ਪਿਆਰ ਮੁਹੱਬਤ 'ਚ।
ਜੀ, ਬਿਲਕੁਲ।
ਕਾਰਨ ਕਿਉਂ? ਕਿਉਂਕਿ ਰਾਜਵੀਰ ਜਵੰਦਾ ਹਰੇਕ ਨੂੰ ਇੰਨਾ ਨਿਮਕੇ ਮਿਲਦਾ ਸੀ।
ਬਹੁਤ।
ਜਦੋਂ ਪੰਜਾਬ ਪੁਲਿਸ ਸੀਗਾ, ਜਗਰਾਵਾਂ ਪੁਲਿਸ ਲਾਈਨ 'ਚ ਇਹਦੀ ਡਿਊਟੀ ਸੀ। ਪਹਿਲਾਂ ਇਹ ਉਂਝ ਥਾਣੇ 'ਚ ਡਿਊਟੀ ਕਰਦਾ ਸੀ, ਫਿਰ ਪੁਲਿਸ ਲਾਈਨ 'ਚ ਆ ਗਿਆ ਸੀ। ਇੱਕ ਵਾਰੀ ਲੰਘਦੇ ਹੋਏ ਸਾਨੂੰ ਕਿਸੇ ਨੇ ਕਿਹਾ ਕਿ ਯਾਰ ਇਹ ਉਹ ਮੁੰਡਾ ਜਿਹੜਾ ਗਾਉਂਦਾ ਰਾਜਵੀਰ ਜਵੰਦਾ। ਉਦੋਂ ਇਹਦਾ ਨਾਂ ਨਹੀਂ ਸੀ, ਜਵੰਦਾ ਜਵੰਦਾ ਕਹਿੰਦੇ ਸੀਗੇ।
ਜੀ।
ਹੌਲੀ ਹੌਲੀ ਇਹਦਾ ਗੀਤ ਆਉਣੇ ਸ਼ੁਰੂ ਹੋਏ। ਆਹ ਰਾਜਵੀਰ ਜਵੰਦੇ ਦਾ ਪਿੱਛੇ ਇੱਕ ਗੀਤ ਆਇਆ ਸੀਗਾ, ਆਹ ਮਾਮਾ ਵਾਲਾ, ਕਿ ਜਿਨ੍ਹਾਂ ਦੇ ਮਤਲਬ ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਾ ਭੁੱਲਣ ਕਦੇ ਮਾਵਾਂ।
ਬਿਲਕੁਲ। ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਿਨ੍ਹਾਂ ਮਾਵਾਂ ਦੇ ਪੁੱਤ ਚੱਲ ਜਾਂਦੇ ਨੇ ਉਹ ਕਦੇ ਨਹੀਂ ਭੁੱਲਦੀਆਂ, ਖਾਣਾ ਪੀਣਾ ਭੁੱਲ ਸਕਦੀਆਂ ਨੇ।
ਬਿਲਕੁਲ।
ਸੋ ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਰਾਜਵੀਰ ਜਵੰਦੇ ਦੀ ਮੌਤ ਦੀ ਜ਼ਿੰਮੇਵਾਰ ਸਰਕਾਰ ਹੈ, ਉਹ ਲੋਕ ਨੇ ਜਿਹੜੇ ਅਵਾਰਾ ਪਸ਼ੂਆਂ ਨੂੰ ਖੁੱਲ੍ਹੇ ਛੱਡਦੇ ਨੇ।
ਬਿਲਕੁਲ। ਬਿਲਕੁਲ। ਅੱਜ ਜਿਹੜੀ ਰਵਿੰਦਰ ਗਰੇਵਾਲ ਹੋਣੀ ਤੇ ਪੰਜਾਬੀ ਇੰਡਸਟਰੀ ਦੇ ਹੋਰ ਜਿਹੜੇ ਸਿਤਾਰੇ ਨੇ, ਉਹਨਾਂ ਦੇ ਵੱਲੋਂ ਜਿਹੜੀ ਇਹ ਮੰਗ ਚੱਕੀ ਗਈ ਆ ਅਵਾਰਾ ਪਸ਼ੂਆਂ ਨੂੰ ਨਕੇਲ ਪਾਉਣ ਦੇ ਲਈ, ਤੁਸੀਂ ਇਸ ਮੰਗ ਦਾ ਜਿਹੜਾ ਸਮਰਥਨ ਕਰਦੇ ਹੋ?
ਗੁਰਦੀਪ ਜੀ ਦੇਖੋ, ਜਿਹੜੀ ਚੀਜ਼ ਪੰਜਾਬ ਨੂੰ ਤਬਾਹ ਕਰੇਗੀ ਆਪਾਂ ਉਹ ਉਸ ਨੂੰ ਰੋਕਣ ਵਾਸਤੇ ਹਰ ਇੱਕ ਚੀਜ਼ ਦਾ ਸਮਰਥਨ ਕਰਾਂਗੇ।
ਬਿਲਕੁਲ।
ਨਸ਼ਾ ਹੈ ਪੰਜਾਬ ਨੂੰ ਖਤਮ ਕਰ ਰਿਹਾ, ਉਸ ਦਾ ਸਮਰਥਨ ਕਰਨਾ ਚਾਹੀਦਾ ਹੈ।
ਜੀ। ਬਿਲਕੁਲ।
ਇੱਕ ਅਵਾਰਾ ਪਸ਼ੂਆਂ ਦਾ ਮੁੱਦਾ ਬੜਾ ਭਾਰੀ ਬਣਿਆ ਹੋਇਆ ਹੈ। ਅੱਜ ਜਿਹੜੇ ਲੋਕ ਕਹਿੰਦੇ ਨੇ ਜੀ ਤੁਸੀਂ ਅਵਾਰਾ ਪਸ਼ੂਆਂ ਦੇ ਖਿਲਾਫ ਕਿਉਂ ਬੋਲਦੇ ਹੋ, ਤੁਹਾਡਾ ਕੀ ਖਾਂਦੇ ਨੇ ਇਹ, ਉਹਨਾਂ ਨੂੰ ਇਹ ਪੁੱਛੋ, ਜਿੱਦਣ ਤੁਹਾਡੇ ਘਰ ਦਾ ਕੋਈ ਪੁੱਤ ਇਹਨਾਂ ਨੇ ਖਾ ਲਿਆ ਨਾ, ਉਦਣ ਤੁਸੀਂ ਛੇ ਮਹੀਨੇ ਤੁਹਾਡੀਆਂ ਅੱਖਾਂ 'ਚੋਂ ਹੰਝੂ ਨਹੀਂ ਸੁੱਕਣੇ।
ਬਿਲਕੁਲ। ਨਹੀਂ ਸੁੱਕਣੇ, ਬਿਲਕੁਲ।
ਬਹੁਤ ਔਖਾ ਮਰਿਆਂ ਨੂੰ ਭੁੱਲਣਾ, ਰਾਜਵੀਰ ਜਵੰਦੇ ਨੂੰ ਭੁੱਲਣਾ ਆ ਆਪਾਂ ਪੰਜ ਦਿਨ ਸੱਤ ਦਿਨ ਮਹੀਨਾ ਯਾਦ ਕਰ ਲਾਂਗੇ, ਸਿੱਧੂ ਮੂਸੇ ਵਾਲੇ ਨੂੰ ਲੋਕ ਭੁੱਲਦੇ ਜਾ ਰਹੇ ਨੇ ਨਾ।
ਬਿਲਕੁਲ ਸਹੀ। ਬਿਲਕੁਲ ਬਿਲਕੁਲ।
ਉਹ ਪਰਿਵਾਰ ਹੈ ਵਿਚਾਰਾ, ਉਹਨਾਂ ਨੇ ਅੱਗੇ ਚਲੋ ਇੱਕ ਬੱਚਾ ਪ੍ਰਮਾਤਮਾ ਨੇ ਦੇਣ ਦੇਤੀ ਹੈ ਉਹਨਾਂ ਦੇ ਘਰ 'ਚ, ਅੱਗੇ ਪੀੜ੍ਹੀ ਚੱਲ ਪਈ ਹੈ।
ਬਿਲਕੁਲ। ਜੀ।
ਹੁਣ ਰਾਜਵੀਰ ਜਵੰਦੇ ਦਾ ਪਿਓ ਪਹਿਲਾਂ ਨਹੀਂ ਵਿਚਾਰੇ ਦਾ, ਬਜ਼ੁਰਗ ਮਾਤਾ ਹੈ, ਨੌਜਵਾਨ ਘਰ ਪਤਨੀ ਹੈ, ਦੋ ਛੋਟੇ ਬੱਚੇ ਨੇ, ਕੌਣ ਸਾਂਭੂਗਾ ਉਹਦਾ ਪਰਿਵਾਰ ਯਾਰ?
ਬਿਲਕੁਲ। ਬਿਲਕੁਲ। ਜੀ। ਬੱਚੇ ਨੇ, ਬਿਲਕੁਲ। ਬਿਲਕੁਲ।
ਸਰਕਾਰ ਇੱਕ ਮਿੰਟ ਲਾਉਂਦੀ ਹੈ ਚਲਾਨ ਕੱਟਣ ਦਾ ਕਿਸੇ ਚੀਜ਼ ਦਾ, ਤੇ ਜਿਹੜੇ ਲੋਕ ਅਵਾਰਾ ਪਸ਼ੂ ਛੱਡਦੇ ਨੇ ਇਹਨਾਂ ਦਾ ਚਲਾਨ ਕਿਉਂ ਨਹੀਂ ਕੱਟਦੀ, ਪਰਚੇ ਕਿਉਂ ਨਹੀਂ ਕਰਦੀ?
ਬਿਲਕੁਲ। ਬਿਲਕੁਲ।
ਆਹ ਆਹ ਜਿਹੜੇ ਅਵਾਰਾ ਢੱਠੇ ਫਿਰਦੇ ਨੇ ਸੜਕਾਂ ਤੇ, ਇਹਨਾਂ ਦੀ ਨਸਬੰਦੀ ਕਿਉਂ ਨਹੀਂ ਕਰਦੀ ਤਾਂ ਕਿ ਅੱਗੇ ਤਾਂ ਨਾ ਫੈਲਣ ਇਹ?
ਬਿਲਕੁਲ। ਬਿਲਕੁਲ
ਦੋ ਕੰਮ ਕਰਨੇ ਸਰਕਾਰ ਨੂੰ ਚਾਹੀਦੇ ਨੇ। ਇੱਕ ਤਾਂ ਸਰਕਾਰ ਕਹਿੰਦੀ ਹੈ ਜਿਹੜੀਆਂ ਸਾਡੀਆਂ ਚਾਰ ਸੌ ਸਤਵੰਜਾ ਗਊਸ਼ਾਲਾਵਾਂ ਨੇ, ਇਹਨਾਂ ਦੀ ਇਨਕੁਆਇਰੀ ਕਰੇ ਸਰਕਾਰ।
ਬਿਲਕੁਲ।
ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਹਾਡੇ ਤੇ ਸਾਨੂੰ ਉਮੀਦ ਹੈ।
ਬਿਲਕੁਲ।
ਪੁਰਾਣੀਆਂ ਸਰਕਾਰਾਂ, ਚਲੋ ਤੁਸੀਂ ਕਹਿਤਾ ਵੀ ਆਪਾਂ ਸੱਤਰ ਸਾਲਾਂ ਦੇ ਪਿੱਛੇ ਐਂ ਕਰਤਾ ਜੀ, ਵਾਹ ਕਰਤਾ, ਹੁਣ ਤੁਹਾਡੇ ਹੱਥ ਕਮਾਂਡ ਹੈ, ਤੁਸੀਂ ਇਨਕੁਆਇਰੀ ਕਰਾਓ ਜਿਹੜੀਆਂ ਸਰਕਾਰੀ ਚਾਰ ਸੌ ਸਤਵੰਜਾ ਗਊਸ਼ਾਲਾਵਾਂ ਨੇ।
ਬਿਲਕੁਲ।
ਔਰ ਪੰਜਾਬ ਦੇ ਵਿੱਚ ਗਊ ਕਮਿਸ਼ਨ ਵੀ ਬਣਿਆ ਹੋਇਆ ਹੈ।
ਬਿਲਕੁਲ।
ਅੱਜ ਤੱਕ ਉਹ ਗਊ ਕਮਿਸ਼ਨ ਦਾ ਮੈਂ ਕੋਈ ਇੱਦਾਂ ਦਾ ਬਿਆਨ ਨਹੀਂ ਦੇਖਿਆ ਕਿ ਮਤਲਬ ਇਹਨਾਂ ਨੂੰ ਸੁਰੱਖਿਅਤ ਕੀਤਾ ਜਾਵੇ। ਯਾਰ, ਜਿਹੜੀ ਗਾਂ ਅਵਾਰਾ ਫਿਰਦੀ ਹੈ, ਇੱਕ ਪਾਸੇ ਤਾਂ ਆਪਾਂ ਹਿੰਦੂ ਧਰਮ ਦੇ ਵਿੱਚ ਆਪਾਂ ਗਊ ਨੂੰ ਮਾਤਾ ਕਹਿੰਦੇ ਆ, ਦੂਜੇ ਪਾਸੇ ਜਿਹਨੂੰ ਅਸੀਂ ਮਾਂ ਕਹਿੰਦੇ ਆ ਉਹ ਸੜਕਾਂ ਤੇ ਅਵਾਰਾ ਫਿਰ ਰਹੀ ਹੈ, ਲੋਕਾਂ 'ਚ ਵੱਜਦੀ ਫਿਰ ਰਹੀ ਹੈ, ਗੰਦ ਖਾ ਰਹੀ ਹੈ, ਲਿਫਾਫੇ ਖਾ ਰਹੀ ਹੈ, ਉਹਦਾ ਪੇਟ ਭਰ ਕੇ ਫਾਰਾ ਆ ਕੇ ਮਰ ਰਹੀਆਂ ਨੇ ਗਾਵਾਂ।
ਜੀ। ਬਿਲਕੁਲ। ਜਾਨਾਂ ਲੈਂਦੀ ਫਿਰਦੀ ਹੈ। ਬਿਲਕੁਲ। ਜੀ। ਬਿਲਕੁਲ।
ਸੜਕਾਂ ਤੇ ਤਿੰਨ ਤਿੰਨ ਚਾਰ ਚਾਰ ਦਿਨ ਗਾਵਾਂ ਮਰੀਆਂ ਰਹਿੰਦੀਆਂ ਨੇ।
ਬਿਲਕੁਲ।
ਆਹ ਕਈ ਮੇਰੇ ਵੀਰ ਜਿਹੜੇ ਸ਼ਿਵ ਸੈਨਾ ਵਾਲੇ ਨੇ, ਸਾਰੇ ਨਹੀਂ ਮੈਂ ਕਹਿੰਦਾ, ਕਈ ਮੇਰੇ ਵੀਰ, ਇਹਨਾਂ ਨੇ ਸੌਦਾ ਬਣਾਇਆ ਹੋਇਆ।
ਜੀ। ਬਿਲਕੁਲ।
ਜੇ ਤਾਂ ਕਿਸੇ ਤਕੜੇ ਬੰਦੇ ਦੀ ਗੱਲ ਆ ਗਈ, ਉੱਥੇ ਤਾਂ ਇਹ ਲਾਲਾ ਲਾਲਾ ਕਰਕੇ ਪੂਰਾ ਗਾਹ ਚੱਕ ਸਿਰ ਤੇ ਚੱਕ ਲੈਣਗੇ ਸਮਾਨ।
ਬਿਲਕੁਲ। ਬਿਲਕੁਲ।
ਉੱਥੇ ਤਾਂ ਇਹਨਾਂ ਨੂੰ ਐ ਹੁੰਦਾ ਦੋ ਪੈਸੇ ਬਣਨਗੇ।
ਬਿਲਕੁਲ।
ਕਈ, ਸਾਰਿਆਂ ਦੀ ਨਹੀਂ ਮੈਂ ਗੱਲ ਕਰ ਰਿਹਾ, ਕੁਝ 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 ਕਹੇਗੇ ਨੇ।
ਕੁਝ ਕੁ ਹੈਗੇ ਨੇ, ਬਿਲਕੁਲ। ਜੀ।
ਤੇ ਜੇ ਕੋਈ ਆਮ ਰੌਲਾ ਹੈ, ਉੱਥੇ ਹੁਣ ਚੁੱਪ ਨੇ। ਆਹ ਅਵਾਰਾ ਪਸ਼ੂਆਂ ਵਾਲੇ ਮੁੱਦੇ ਤੇ ਚੁੱਪ ਨਹੀਂ ਹੈ।
ਬਿਲਕੁਲ।
ਉਂਝ ਮਿੰਟ 'ਚ ਕਹਿ ਦੇਣਗੇ ਆਹ ਬੇਅਦਬੀ ਹੋ ਗਈ ਜੀ, ਇਹ ਐ ਹੋ ਗਿਆ।
ਬਿਲਕੁਲ।
ਸਾਰੀਆਂ ਸੰਸਥਾਵਾਂ, ਸਾਰੇ ਧਰਮਾਂ ਨੂੰ ਇਕੱਠੇ ਹੋ ਕੇ ਇੱਕ ਫੈਸਲਾ ਕਰਨਾ ਚਾਹੀਦਾ ਹੈ ਕਿ ਪੰਜਾਬ 'ਚ ਹਰ ਰੋਜ਼, ਹਰ ਮਹੀਨੇ ਡੇਢ ਸੌ ਬੰਦਾ ਮਰਦਾ।
ਬਿਲਕੁਲ। ਬਿਲਕੁਲ।
ਅੰਕੜਾ ਕੱਢੀਏ ਜੇ ਆਪਾਂ ਦੋ ਹਜ਼ਾਰ ਤੇਈ, ਚੌਵੀ ਤੇ ਪੱਚੀ ਤੱਕ ਦਾ, ਹਰ ਮਹੀਨੇ ਪੂਰੇ ਪੰਜਾਬ ਦੇ ਵਿੱਚ ਡੇਢ ਸੌ ਬੰਦਾ ਸੜਕ ਹਾਦਸੇ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ ਮਰਦਾ ਹੈ।
ਬਿਲਕੁਲ। ਬਿਲਕੁਲ।
ਸੋ ਲੋਕਾਂ ਦੇ ਨੌਜਵਾਨ ਪੁੱਤਾਂ ਦੇ ਸਿਵੇ ਬਲਨੋਂ ਤਾਂ ਹਟਣਗੇ, ਘਰਾਂ 'ਚ ਚੁੱਲ੍ਹੇ ਫੇਰ ਬਲਣਗੇ ਮੁੱਖ ਮੰਤਰੀ ਸਾਹਿਬ, ਜੇ ਇਹ ਨਸ਼ਾ ਤੇ ਅਵਾਰਾ ਪਸ਼ੂ ਇਹ ਕਾਬੂ ਕਰੋਗੇ।
ਬਿਲਕੁਲ। ਜੀ।
ਗੈਂਗਸਟਰ ਕਾਬੂ ਹੋ ਜਾਣਗੇ। ਰੋਜ਼ ਨੌਜਵਾਨਾਂ ਦਾ ਆਪਾਂ ਚੱਕ ਕੇ ਉਹ ਆ ਜਾਂਦੀ ਆ ਖਬਰ ਕਿ ਉੱਥੇ ਜੀ ਐਨਕਾਊਂਟਰ ਹੋ ਗਿਆ।
ਐਨਕਾਊਂਟਰ ਕਰਤਾ। ਬਿਲਕੁਲ।
ਤੇ ਕਦੇ ਤੁਸੀਂ ਇਹ ਵੀ ਖਬਰਾਂ ਲਿਆ ਦਿਓ ਕਿ ਉਹ ਫਲਾਣੇ ਬੰਦੇ ਨੇ ਅਵਾਰਾ ਪਸ਼ੂ ਛੱਡਿਆ ਸੀ, ਉਹਦੇ ਪਰਚਾ ਹੋ ਗਿਆ,
ਹੋ ਗਿਆ, ਬਿਲਕੁਲ। ਨਕੇਲ ਪਾਈ ਗਈ ਉਹਨੂੰ।
ਨਕੇਲ ਪਾਈ ਜਾਵੇ ਇਹਨਾਂ ਲੋਕਾਂ ਦੇ ਜਿਹੜੇ ਅਵਾਰਾ ਪਸ਼ੂ ਛੱਡਦੇ ਨੇ।
ਬਿਲਕੁਲ। ਜੀ।
ਔਰ ਦੂਜਾ ਉਹਨਾਂ ਲੋਕਾਂ ਦੇ ਵੀ ਪਰਚੇ ਹੋਣ ਜਿਨ੍ਹਾਂ ਨੇ ਕਾਗਜ਼ਾਂ 'ਚ ਗਊਸ਼ਾਲਾ ਖੋਲ੍ਹੀਆਂ ਹੋਈਆਂ ਨੇ ਚਾਰ ਸੌ ਸਤਵੰਜਾ।
ਬਿਲਕੁਲ।
ਪਰ ਮੈਨੂੰ ਨਹੀਂ ਲੱਗਦਾ ਚਾਰ ਸੌ ਸਤਵੰਜਾ ਜੇ ਗਊਸ਼ਾਲਾ ਹੋਣ ਤੇ ਇੱਕ ਗਊਸ਼ਾਲਾ ਦੇ ਵਿੱਚ ਸੌ ਪਸ਼ੂ ਵੀ ਹੋਵੇ ਤਾਂ ਪੰਜ ਸੱਤ ਹਜ਼ਾਰ ਪਸ਼ੂ ਉੱਥੇ ਹੋਣਾ ਚਾਹੀਦਾ।
ਬਿਲਕੁਲ। ਜੀ।
ਪਰ ਕਈ ਕਾਗਜ਼ਾਂ 'ਚ ਹੀ ਚੱਲਦੀਆਂ ਨੇ।
ਬਿਲਕੁਲ।
ਕਮੇਟੀਆਂ ਬਣਾਈਆਂ ਨੇ ਇਹਨਾਂ ਨੇ ਤੇਈ, ਹਰੇਕ ਜ਼ਿਲ੍ਹੇ 'ਚ ਇੱਕ ਕਮੇਟੀ ਹੈ ਅਵਾਰਾ ਪਸ਼ੂਆਂ ਦੀ।
ਫ ਫੰਡਿੰਗ ਖਾਣ ਦਾ ਜਿਹੜਾ ਸਾਧਨ ਬਣਾ ਲਿਆ।
ਬਿਲਕੁਲ ਬਿਲਕੁਲ ਖਾਣ ਦਾ ਸਾਧਨ ਬਣਿਆ ਹੋਇਆ।
ਬਿਲਕੁਲ।
ਸਾਡੀ ਸਰਕਾਰ ਜਦੋਂ ਤੱਕ ਨੱਥ ਨਹੀਂ ਕੱਸਦੀ, ਉਦੋਂ ਤੱਕ ਪ੍ਰਸ਼ਾਸਨਿਕ ਜਿਹੜੇ ਅਫਸਰ ਨੇ, ਸਾਡਾ ਪ੍ਰਸ਼ਾਸਨ ਹੈ, ਉਹ ਨਹੀਂ ਜਾਗਦਾ।
ਜੀ। ਬਿਲਕੁਲ।
ਐਦਾਂ ਹੀ ਰਾਜਵੀਰ ਜਵੰਦਾ ਵਾਂਗ ਮੈਂ, ਤੁਸੀਂ, ਤੁਹਾਡਾ ਕਿਸੇ ਦਾ ਵੀਰ, ਭੈਣ, ਭਰਾ ਕਦੇ ਵੀ ਇਹਨਾਂ ਦੀ ਬਲੀ ਚੜ੍ਹ ਸਕਦਾ।
ਬਿਲਕੁਲ।
ਸੋ ਜਿਹੜਾ ਮੌਤ ਬਣ ਕੇ ਸੜਕਾਂ ਤੇ ਜਮਦੂਤ ਦੇ ਝੋਟੇ ਬਣੇ ਹੋਏ ਨੇ ਇਹ ਕਾਲੇ ਸਾਂਢ, ਇਹਨਾਂ ਨੂੰ ਨੱਥ ਪਾਣੀ ਜ਼ਰੂਰੀ ਹੈ। ਇਹ ਨੱਥ ਤਾਂ ਪਏਗੀ ਜੇ ਆਪਾਂ ਸਾਰੇ ਅੱਗੇ ਆਵਾਂਗੇ।
ਬਿਲਕੁਲ।
ਹਿੰਦੂ ਧਰਮ ਦੇ ਵਿੱਚ ਗਾਂ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹੈ।
ਬਿਲਕੁਲ।
ਆਓ ਸਾਰੇ ਰਲ ਕੇ ਆਪਾਂ ਉਸ ਮਾਂ ਨੂੰ ਕਿਤੇ ਇੱਕ ਗਊਸ਼ਾਲਾ, ਹਰ ਇੱਕ ਪਿੰਡ 'ਚ ਇੱਕ ਗਊਸ਼ਾਲਾ ਖੋਲ੍ਹ ਲਓ, ਉੱਥੇ ਰੱਖ ਲਓ, ਹੋ ਸਕਦਾ ਤੁਹਾਡੇ ਕਰਕੇ ਕਿਸੇ ਦਾ ਪਰਿਵਾਰ ਦਾ ਮੈਂਬਰ ਬਚ ਜੇ।
ਬਿਲਕੁਲ। ਬਾਜੇ।
ਆ ਜਿਹੜੇ ਸ਼ਹਿਰਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਰਹਿੰਦੇ ਆ ਲੋਕ, ਇਹਨਾਂ ਦੀ ਨਾ ਤਾਂ ਇਹ ਅਵਾਰਾ ਪਸ਼ੂ ਫਸਲ ਖਰਾਬ ਕਰਦੇ, ਜਿਸ ਦਿਨ ਇਹਨਾਂ ਦਾ ਐਕਸੀਡੈਂਟ ਹੁੰਦਾ, ਲੱਤ ਟੁੱਟ ਕੇ ਚੀਕਾਂ ਮਾਰਦੇ ਆ, ਫਿਰ ਗਾਲਾਂ ਕੱਢਦੇ ਆ ਇਹ।
ਬਿਲਕੁਲ। ਬਿਲਕੁਲ। ਕਰਦੇ, ਬਿਲਕੁਲ।
ਪਹਿਲਾਂ ਤਾਂ ਇਹ ਕਹਿਣਗੇ ਤੁਹਾਡਾ ਕੀ ਖਾਂਦੀਆਂ ਨੇ ਗਾਵਾਂ, ਕਿਉਂ ਮਾੜਾ ਕਹਿੰਦੇ ਹੋ ਗਾਵਾਂ ਨੂੰ? ਅਸੀਂ ਗਾਵਾਂ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਅਵਾਰਾ ਪਸ਼ੂਆਂ ਨੂੰ ਮਾੜਾ ਕਹਿ ਰਹੇ ਹਾਂ।
ਬਿਲਕੁਲ।
ਅਵਾਰਾ ਪਸ਼ੂ ਨਹੀਂ ਬਣਦੇ, ਬੰਦੇ ਬਣਾਉਂਦੇ ਆ।
ਬਿਲਕੁਲ।
ਬੰਦਿਆਂ ਤੇ ਪਰਚੇ ਹੋਣਗੇ, ਜਿਹੜੇ ਅਵਾਰਾ ਛੱਡਦੇ ਆ ਇਹਨਾਂ ਨੂੰ, ਫੇਰ ਇਹਨਾਂ ਤੇ ਨਕੇਲ ਪਏਗੀ। ਸੋ ਪ੍ਰਮਾਤਮਾ ਅੱਗੇ ਇੱਕ ਅਰਦਾਸ ਕਰਦੇ ਆ ਕਿ ਵੀਰ ਰਾਜ ਵੀਰ ਰਾਜਵੀਰ ਜਵੰਦਾ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਅਵਾਰਾ ਪਸ਼ੂਆਂ ਤੇ ਨਕੇਲ ਪਾਉਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅੱਗੇ ਆਉਣਾ ਚਾਹੀਦਾ ਹੈ।
ਬਿਲਕੁਲ।
ਚਾਰ ਸੌ ਸਤਵੰਜਾ ਗਊਸ਼ਾਲਾ ਦੀ ਇਨਕੁਆਇਰੀ ਹੋਵੇ, ਤੇਈ ਤੁਹਾਡੀਆਂ ਜਿਹੜੀਆਂ ਕਮੇਟੀਆਂ ਬਣੀਆਂ ਨੇ ਜ਼ਿਲ੍ਹਿਆਂ ਦੇ ਵਿੱਚ ਅਵਾਰਾ ਪਸ਼ੂਆਂ ਨਾਲ ਸੰਬੰਧਿਤ, ਉਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਕੀ ਕੰਮ ਕੀਤੇ ਆ ਹੁਣ ਤੱਕ। ਤੇ ਜਿਹੜਾ ਇੱਕ ਪੰਜਾਬ ਦੇ ਵਿੱਚ ਗਊ ਕਮਿਸ਼ਨ ਬਣਿਆ, ਉਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਭਾਈ ਕੀ ਕੰਮ ਕਰ ਰਹੇ ਹੋ।
ਬਿਲਕੁਲ।
ਤੇ ਆ ਜਿਹੜੇ ਕਈ ਸ਼ਿਵ ਸੈਨਾ ਵਾਲੇ ਰੋਜ਼ ਇੱਕ ਅੱਧਾ ਟਰੱਕ ਘੇਰ ਕੇ ਖੜੇ ਹੁੰਦੇ ਆ, ਉਹ ਆਵਾਰਾ ਢੱਠੇ ਜਿਹੜੇ ਅਮਰੀਕਨ ਹੈ, ਉਹਨਾਂ ਅਮਰੀਕਨ ਢੱਠਿਆਂ ਦੇ ਟਰੱਕ ਜੇ ਦਾ ਕੋਈ ਪੈਸੇ ਦੇ ਗਿਆ ਇਹਨਾਂ ਨੂੰ, ਕੁਝ ਕੁਝ ਗਊ ਕੁਝ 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 ਕੁ ਨੇ ਇਹ ਸ਼ਿਵ ਸੈਨਾ ਵਾਲੇ, ਕੁਝ ਕੁ ਸ਼ਿਵ ਸੈਨਾ ਵਾਲੇ, ਇਹਨਾਂ ਨੇ ਵਪਾਰ ਬਣਾ ਲਿਆ।
ਬਿਲਕੁਲ। ਬਿਲਕੁਲ। ਬਿਲਕੁਲ।
ਇਹ ਕੀ ਕਰਦੇ ਆ, ਜੇ ਤਾਂ ਇਹਨਾਂ ਨੂੰ ਕੋਈ ਪੈਸੇ ਦੇ ਗਿਆ ਟਰੱਕ ਵਾਲਾ ਤਾਂ ਤਾਂ ਇਹ ਢੱਠਿਆਂ ਵਾਲਾ ਟਰੱਕ ਕੱਢ ਦਿੰਦੇ ਅੱਗੇ, ਨਹੀਂ ਉੱਥੇ ਹੀ ਧਰਾ ਦਿੰਦੇ ਆ।
ਬਿਲਕੁਲ। ਬਿਲਕੁਲ।
ਹੁਣ ਕਈ ਸ਼ਹਿਰਾਂ ਦੇ ਵਿੱਚ ਇੱਕਦਮ ਤੁਸੀਂ ਦੇਖਿਆ ਹੋਊਗਾ ਵੀਹ ਵੀਹ ਇਕੱਠੇ ਫਿਰਦੇ ਹੁੰਦੇ, ਇਹ ਕਿੱਥੋਂ ਆਉਂਦੇ ਆ?
ਫਿਰ ਬਿਲ ਬਿਲਕੁਲ।
ਕੁਝ ਸ਼ਿਵ ਸੈਨਾ ਵਾਲਿਆਂ ਨੇ ਜਿਨ੍ਹਾਂ ਨੇ ਧੰਦਾ ਬਣਾਇਆ ਹੋਇਆ, ਉਹ ਪੁਲਿਸ ਤੇ ਪ੍ਰੈਸ਼ਰ ਪਾਉਂਦੇ ਆ।
ਬਿਲਕੁਲ।
ਪ੍ਰੈਸ਼ਰ ਪਾ ਕੇ ਜੇ ਤਾਂ ਕੋਈ ਯੂਪੀ ਵਾਲਾ ਪੈਸੇ ਦੇ ਗਿਆ ਇਹਨਾਂ ਨੂੰ ਤਾਂ ਤਾਂ ਉਹ ਟਰੱਕ ਕੱਢ ਦਿੰਦੇ ਆ, ਨਹੀਂ ਉੱਥੇ ਹੀ ਸਾਰਾ ਲਾ ਦਿੰਦੇ।
ਕੱਢ ਦਿੰਦੇ ਆ।
ਹੁਣ ਥਾਣੇ 'ਚ ਥੋੜ੍ਹਾ ਪੁਲਿਸ ਰੱਖੂਗੀ ਇਹਨਾਂ ਢੱਠਿਆਂ ਨੂੰ, ਅਵਾਰਾਂ ਨੂੰ, ਤੇ ਉਹ ਫਿਰ ਉਹ ਸ਼ਹਿਰ 'ਚ ਹੀ ਛੱਡਣਗੇ।
ਬਿਲਕੁਲ। ਜੀ।
ਆਹ ਏਅਰਪੋਰਟ ਰੋਡ ਜਿਹੜਾ ਮੋਹਾਲੀ ਦਾ ਏਅਰਪੋਰਟ ਰੋਡ ਹੈ, ਇੱਥੇ ਤੁਸੀਂ ਦੇਖਿਓ ਪੰਜ ਸੱਤ ਬੰਦੇ ਦੀਆਂ ਲੱਤਾਂ ਤਾਂ ਟੁੱਟ ਗਈਆਂ ਨੇ ਪਿਛਲੇ ਪੰਜ ਦਸ ਦਿਨਾਂ 'ਚ।
ਬਿਲਕੁਲ।
ਹੁਣ ਕਿਸੇ ਨੇ ਟਰੱਕ ਲਾਇਆ ਇੱਥੇ, ਇਹ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ।
ਜੀ।
ਕਈ ਵਾਰੀ ਕੀ ਹੈ, ਫਸਲਾਂ ਉਜਾੜ ਦਿੰਦੇ ਆ ਪਿੰਡਾਂ ਦੇ ਵਿੱਚ। ਪਿੰਡਾਂ ਦੇ ਲੋਕ ਕੀ ਕਰਦੇ ਆ, ਪੰਜ ਸੱਤ ਮੇਰੇ ਵਰਗੇ ਇਕੱਠੇ ਹੋਏ ਵੀਰ ਇਕੱਠੇ ਕਰਕੇ ਉਹਨਾਂ ਨੂੰ ਸ਼ਹਿਰ ਵਾਲੇ ਪਾਸੇ ਧੱਕ ਦਿੰਦੇ ਆ, ਕਿਉਂ ਸ਼ਹਿਰ 'ਚ ਕੋਈ ਪੁੱਛਦਾ ਨਹੀਂ।
ਬਿਲਕੁਲ। ਜੀ।
ਸ਼ਹਿਰ ਦੇ ਵਿੱਚ ਮਿਊਨਸੀਪਲ ਕੌਂਸਲਾਂ ਨੇ, ਇੱਕ ਗੱਲ ਨੋਟ ਕਰ ਲਓ ਸਾਰੇ, ਜੇ ਤੁਹਾਡੇ ਕਿਸੇ ਅਵਾਰਾ ਪਸ਼ੂ ਨਾਲ ਟੱਕਰ ਹੋ ਕੇ ਲੱਤ ਬਾਂਹ ਟੁੱਟਦੀ ਹੈ ਤਾਂ ਤੁਸੀਂ ਕੇਸ ਕਰੋ ਉੱਥੋਂ ਦੀ ਮਿਊਨਸੀਪਲ ਕੌਂਸਲ ਤੇ।
ਬਿਲਕੁਲ।
ਜੇ ਤੁਹਾਡਾ ਸ਼ਹਿਰ ਦੇ ਏਰੀਏ ਦੇ ਵਿੱਚ ਐਕਸੀਡੈਂਟ ਹੋ ਗਿਆ ਨਾ ਤਾਂ ਕੇਸ ਕਰੋ ਉੱਥੋਂ ਦੀ ਨਗਰ ਕੌਂਸਲ ਤੇ, ਮਿਊਨਸੀਪਲ ਕੌਂਸਲ ਤੇ।
ਬਿਲਕੁਲ। ਜੀ।
ਹਰਜਾਨਾ ਦੇਣਾ ਪਊਗਾ ਉਹਨਾਂ ਨੂੰ, ਕਿਉਂਕਿ ਟੈਕਸ ਲੈਂਦੇ ਆ ਉਹ।
ਬਿਲਕੁਲ। ਬਿਲਕੁਲ।
ਸਰਕਾਰ ਤੇ ਕੇਸ ਕਰੋ, ਸਰਕਾਰ ਸਾਡੇ ਤੋਂ ਕਊ ਸੈਸ ਲੈਂਦੀ ਹੈ।
ਬਿਲਕੁਲ।
ਪਰ ਆਹ ਹਰਜਾਨੇ ਨਾਲ ਸਾਡੇ ਪੁੱਤ ਤਾਂ ਨਹੀਂ ਵਾਪਸ ਆਉਣ ਲੱਗੇ, ਪਰ ਇਹਨਾਂ ਨੂੰ ਅਕਲ ਜ਼ਰੂਰ ਆ ਜੂਗੀ।
ਨਹੀਂ ਬਚਣਾ, ਬਿਲਕੁਲ ਬਿਲਕੁਲ।
ਸੋ ਉਮੀਦ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਜ਼ਰੂਰ ਤੁਸੀਂ ਇੱਧਰ ਧਿਆਨ ਦਿਓਗੇ, ਨਹੀਂ ਤਾਂ ਰੋਜ਼ਾਨਾ ਅੱਜ ਰਾਜਵੀਰ ਜਵੰਦਾ ਗਿਆ, ਕੱਲ੍ਹ ਨੂੰ ਤੁਹਾਡਾ ਜਾਂ ਮੇਰਾ ਪੁੱਤ ਜਾਂ ਕਿਸੇ ਹੋਰ ਦਾ ਪੁੱਤ ਵੀ ਜਾ ਸਕਦਾ। ਜਿੱਦਣ ਆਪਣੇ ਘਰੇ ਅੱਗ ਲੱਗਦੀ ਹੈ ਉਸ ਦਿਨ ਆਪਾਂ ਚੀਕਾਂ ਮਾਰਦੇ ਹਾਂ, ਕਿਉਂ ਨਾ ਅੱਜ ਰਾਜਵੀਰ ਜਵੰਦਾ ਤੋਂ ਹੀ ਆਪਾਂ ਅਕਲ ਲੈ ਲਈਏ। ਉਹ ਪੁੱਤ ਚਲਿਆ ਗਿਆ ਉਸ ਮਾਂ ਦਾ, ਬੁੱਢੇ ਬਾਰੇ ਕਿੱਥੇ ਉਹਨੇ ਸਹਾਰਾ ਬਣਨਾ ਸੀ। ਆਹ ਰਾਜਵੀਰ ਜਵੰਦਾ ਨੇ ਇਕਹੱਤਰ ਸੈਕਟਰ ਦੇ ਵਿੱਚ ਮੋਹਾਲੀ ਹੁਣ ਐਡਾ ਵੱਡਾ ਘਰ ਲਿਆ ਸੀ।
ਬਿਲਕੁਲ
ਬਾਹਰ ਕੱਲ੍ਹ ਡਿਫੈਂਡਰ ਗੱਡੀ ਖੜੀ ਸੀ ਜਦੋਂ ਮੈਂ ਗਿਆ ਦੇਖਣ, ਤੇ ਇਦਾਂ ਲੱਗਦਾ ਸੀਗਾ ਯਾਰ ਇਹ ਕਿੰਨੀਆਂ ਲੰਬੀਆਂ ਗੱਲਾਂ ਸੋਚੀਆਂ ਹੋਣਗੀਆਂ, ਮੈਂ ਆਪਣਾ ਘਰ ਇਦਾਂ ਕਰਨਾ, ਬਹੁਤ ਵੱਡਾ ਘਰ ਲਿਆ ਯਾਰ, ਕਰੋੜਾਂ ਰੁਪਏ ਦਾ ਘਰ ਹੋਏਗਾ ਉਹ।
ਜੀ, ਬਿਲਕੁਲ
ਤੇ ਉਹ ਮੁੰਡੇ ਨੂੰ ਚੌਦਾਂ ਲੱਖ ਦਾ ਉਹਨੇ B M W ਦਾ ਮੋਟਰਸਾਈਕਲ ਲਿਆ ਸੀਗਾ, ਸ਼ੌਂਕ ਸੀ ਉਹਨੂੰ ਬਾਈਕ ਰਾਈਡਿੰਗ ਦਾ।
ਜੀ,
ਪਹਿਲਾਂ ਵੀ ਬੜੀ ਵਾਰੀ ਗਿਆ, ਕੋਈ ਪਹਿਲੀ ਵਾਰੀ ਥੋੜ੍ਹਾ ਗਿਆ ਸੀ। ਬਸ ਉਹ ਇੱਕ ਜਿਵੇਂ ਇਹ ਤਾਂ ਦੇਖੋ ਜੀ ਆਪਣੇ ਲੋਕਾਂ ਦੀ ਆਦਤ ਬਣ ਗਈ, ਜਦੋਂ ਕੁਛ ਵੀ ਨਾ ਹੋਵੇ ਫਿਰ ਕਹਿੰਦੇ ਨੇ ਕੁਦਰਤ ਦਾ ਭਾਣਾ ਹੈ ਜੀ।
ਬਿਲਕੁਲ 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 ਭਾਣਾ, ਬਿਲਕੁਲ।
ਇਹ ਭਾਣਾ ਕੁਦਰਤ ਦਾ ਨਹੀਂ, ਇਹ ਸਾਡਾ ਬਹਾਨਾ ਹੈ।
ਬਿਲਕੁਲ
ਇਹਨੂੰ ਰੋਕਣਾ ਪੈਣਾ।
ਜੀ,
ਰੋਕਣ ਦੇ ਲਈ ਸਾਰਿਆਂ ਨੂੰ, ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਮਿਲ ਕੇ ਅੱਗੇ ਆਓ।
ਇਕੱਠੇ, ਬਿਲਕੁਲ
ਅਵਾਰਾ ਪਸ਼ੂ ਜਿਹੜੇ ਸੜਕਾਂ ਤੇ ਫਿਰਦੇ ਨੇ ਇਹਨਾਂ ਨੂੰ ਸਤਿਕਾਰ ਸਹਿਤ ਹੀ ਆਪਾਂ ਗਊਸ਼ਾਲਾ 'ਚ ਛੱਡ ਦਈਏ।
ਬਿਲਕੁਲ
ਚਾਰ ਸੌ ਸਤਵੰਜਾ ਗਊਸ਼ਾਲਾ ਕਹਿੰਦੀ ਆ ਸਰਕਾਰ, ਹਾਈ ਕੋਰਟ 'ਚ ਹਲਫਨਾਮਾ ਦਾਇਰ ਕੀਤਾ ਹੈ, ਉੱਥੇ ਛੱਡੀਏ।
ਜੀ, ਬਿਲਕੁਲ
ਜੇ ਨਹੀਂ ਰੱਖਦੇ ਤਾਂ ਆਪਾਂ ਇਕੱਠੇ ਹੋ ਕੇ ਧਰਨਾ ਲਾਓ।
ਬਿਲਕੁਲ। ਇਕੱਲੇ ਇਕੱਲੇ ਗਊਸ਼ਾਲਾ ਨੂੰ ਪੰਜ ਪੰਜ ਗਾਵਾਂ ਵੀ ਨਹੀਂ ਆਉਣੀਆਂ ਜੇ ਕਰੇ ਸਾਰੀਆਂ।
ਫੇਰ ਪੰਜ ਹੁਣ ਇੱਥੇ ਸਾਰੇ ਮੋਹਾਲੀ ਦੇ ਵਿੱਚ ਮੈਨੂੰ ਲੱਗਦਾ ਸੌ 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 ਬਾਰਾਂ ਪਸ਼ੂ ਨਹੀਂ ਹੋਣੇ ਜਿਹੜੇ ਸੜਕ ਤੇ ਖੜੇ ਨੇ।
ਬਿਲਕੁਲ ਜੀ,
ਆਹ ਦਸ ਪੰਦਰਾਂ ਕਨੇ ਏਅਰਪੋਰਟ ਰੋਡ ਤੇ ਜਿਨ੍ਹਾਂ ਨੇ ਪੰਦਰਾਂ ਬੰਦਿਆਂ ਦੀਆਂ ਲੱਤਾਂ ਤੋੜਤੀਆਂ, ਔਰ ਆਉਣ ਵਾਲੇ ਇੱਕ ਦੋ ਦਿਨਾਂ 'ਚ ਕਿਸੇ ਨੂੰ ਉਹ ਇਹ ਗੱਡੀ ਵੀ ਚੜਾਉਣਗੇ।
ਬਿਲਕੁਲ ਚੜਾਉਣਗੇ, ਬਿਲਕੁਲ
ਸੋ ਉਮੀਦ ਹੈ ਸਾਡੀ ਪੰਜਾਬ ਸਰਕਾਰ ਰਾਜਵੀਰ ਜਵੰਦੇ ਵਾਲੇ ਕੇਸ ਤੋਂ ਜ਼ਰੂਰ ਕੋਈ ਨਾ ਕੋਈ ਐਦਾਂ ਦਾ ਨੋਟਿਸ ਲਏਗੀ। ਉਮੀਦ ਹੈ ਮੁੱਖ ਮੰਤਰੀ ਭਗਵੰਤ ਮਾਨ ਜ਼ਰੂਰ ਐਕਸ਼ਨ ਲੈਣਗੇ, ਮੈਨੂੰ ਲੱਗਦਾ ਵੀ ਲੈਣਾ ਵੀ ਚਾਹੀਦਾ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ, ਧੰਨਵਾਦ, ਸਤਿ ਸ੍ਰੀ ਅਕਾਲ।
ਤਾਂ ਸੁਣਿਆ ਤੁਸੀਂ, ਇਹ ਸਾਰਿਆਂ ਨੂੰ ਰਲ ਕੇ ਜਿਹੜੀ ਹੰਬਲਾ ਮਾਰਨ ਦੀ ਜ਼ਰੂਰਤ ਹੈ ਤਾਂ ਜੋ ਹੋਰ ਕੋਈ ਮਾਂ ਦਾ ਪੁੱਤ ਇਹਨਾਂ ਅਵਾਰਾ ਪਸ਼ੂਆਂ ਦੀ ਭੇਟ ਨਾ ਚੜ੍ਹ ਸਕੇ। ਸੋ ਹੋਰ ਇਸ ਤਰ੍ਹਾਂ ਦੀ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।